ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਰੱਬ ਸੋਹਣਾ ਦੋਵੇਂ ਪੰਜਾਬਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਪੰਜਾਬੀਅਤ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਸਿੱਧੂ ਮੂਸੇਵਾਲੇ ਦੇ ਵਾਲਦ ਸਾਹਿਬ ਦੀ ਪੋਡਕਾਸਟ ਵੇਖਾਂਗੇ, ਜਿਹਦੇ 'ਚ ਉਹ ਕਹਿੰਦੇ ਪਏ ਨੇ ਕਿ ਅਗਰ ਸਿੱਧੂ ਮੂਸੇਵਾਲਾ ਜ਼ਿੰਦਾ ਹੁੰਦਾ ਤੇ ਅਸੀਂ 5911, 911 ਜਿਹੜੇ ਉਹਨਾਂ ਦੇ ਟਰੈਕਟਰ ਦਾ ਨੰਬਰ ਹੈ, 5911 ਲੈ ਕੇ ਜਾਂਦੇ। ਠੀਕ ਹੈ। ਔਰ ਨੋ ਡਾਊਟ ਜਿਵੇਂ ਕਿ ਆਪਣੇ ਚੜ੍ਹਦੇ Punjab ਦੇ ਜਿਹੜੇ punjabi ਸਿੰਗਰ ਨੇ, ਐਕਟਰ ਨੇ, ਉਹਨਾਂ ਨੇ ਜਿਵੇਂ ਆਪਣਾ ਯੋਗਦਾਨ ਦਿੱਤਾ ਹੈ ਨਾ ਵਿੱਚ, ਠੀਕ ਹੈ, ਸਲਾਬ ਆਪਣਾ ਡੋਨੇਸ਼ਨ ਦਿੱਤੀ ਹੈ, ਯਕੀਨ ਮੰਨੋ ਦਿਲ ਖੁਸ਼ ਹੋ ਗਿਆ। ਸਾਨੂੰ ਕਿਸੇ ਦੀ ਲੋੜ ਨਹੀਂ ਹੈ, ਸਾਨੂੰ ਆਂਢ ਗੁਆਂਢ ਕੋਈ ਨਾ ਦੇ, ਅਸੀਂ ਆਪਸ 'ਚ punjabi ਹੀ ਇੱਕ ਹੋ ਕੇ ਰਹੀਏ ਨਾ, ਠੀਕ ਹੈ, ਤੇ ਸਾਨੂੰ ਕੋਈ ਦੂਸਰੇ ਬੰਦੇ ਦੀ ਲੋੜ ਹੀ ਨਹੀਂ ਕਿ ਸਾਨੂੰ ਦੂਸਰਾ ਬੰਦਾ ਕੋਈ ਸਾਨੂੰ ਸਹਾਰਾ ਦੇਵੇ ਨਾ। Punjabi ਆਪਸ ਦੇ ਵਿੱਚ ਹੀ ਬੜੇ ਤਗੜੇ ਨੇ, ਠੀਕ ਹੈ।
ਬਿਲਕੁਲ।
ਤੇ ਚਲੋ ਜੀ, ਦੇਖਦੇ ਹਾਂ ਪਹਿਲੇ ਸਿੱਧੂ ਮੂਸੇਵਾਲੇ ਦੇ ਵਾਲਦ ਸਾਹਿਬ ਦੀ ਆਪਣਾ ਪੋਡਕਾਸਟ।
ਹਾਲਾਤ ਆ ਜਿਹੜੇ ਵੱਧ ਤੋਂ ਬਦਤਰ, 6-6 ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਖੜ੍ਹਾ ਥੱਲੇ, ਮਤਲਬ ਪਬਲਿਕ ਦੇ ਨਾ ਉੱਪਰ ਕੱਪੜਾ ਲੈਣ ਲਈ ਵੀ ਸੁੱਕਾ ਨਹੀਂ ਹੈ।
ਹੂੰ
ਰਜਾਈਆਂ, ਗਦੈਲੇ ਉਹ ਵੀ ਸਾਰੇ ਗਿੱਲੇ ਪਏ ਵੀ ਇੱਕ ਇੱਕ ਸੁੱਕੇ ਕੱਪੜੇ ਲਈ ਵੀ ਲੋਕ ਜਿਹੜੇ ਹੈ ਕਮੀ ਮਹਿਸੂਸ ਕਰ ਰਹੇ ਆ ਉਸ ਗੱਲ ਦੀ।
ਹੂੰ
ਜਿਹੜੇ ਹਾਲਾਤ ਇੱਥੇ ਨੇ, ਇੱਥੇ ਕਣਕ ਬੜੀ ਮੁਸ਼ਕਲ ਨਾਲ ਬੀਜੂਗੀ 11ਵਾਂ ਆਪਣਾ ਨਵੰਬਰ ਤੱਕ।
ਅੱਛਾ।
ਇੱਥੇ ਇੰਨੀ ਸਿੱਲ ਤੇ ਇਹਨੂੰ ਡਰਾਈ ਹੁੰਦਿਆਂ ਬੜਾ ਸਮਾਂ ਲੱਗਣਾ।
ਹੂੰ
ਹਲੇ ਜਦੋਂ ਪਾਣੀ ਸੁੱਕੂਗਾ ਉੱਥੇ ਪਤਾ ਲੱਗੂ ਵੀ ਜਿਹੜਾ ਰੇਤਾ ਕਿੰਨਾ ਚੜ੍ਹ ਗਿਆ ਉੱਥੇ।
ਸਾਰੇ ਕਲਾਕਾਰ ਆਈ ਜਾਂਦੇ ਉੱਥੇ, ਉਹਨਾਂ ਨੇ ਕਿਹਾ ਕਿ ਸਿੱਧੂ ਹੁੰਦਾ ਸ਼ਾਇਦ ਉਹ ਆਪ ਹੀ ਟਰੈਕ ਬੈਠੋ।
ਬੜਾ ਬੜਾ ਸ਼ੌਕ ਹੈ। ਫਿਰ ਅਸੀਂ ਕਾਰਾਂ 'ਚ ਬਹਿ ਕੇ ਨਹੀਂ ਆਉਣਾ ਸੀ, ਫਿਰ ਅਸੀਂ 5911 ਲੈ ਕੇ ਆਉਣਾ ਸੀ।
ਹਾਏ, 911 ਲੈ ਕੇ ਆਣਾ ਸੀ।
ਜਾਂ ਘਰਾਂ ਦੇ ਵਿੱਚ ਵੀ ਜੇ ਪਾਣੀ 8-8 ਫੁੱਟ ਹੋਇਆ ਤਾਂ ਉਹ ਕਿੰਨਾ ਨੁਕਸਾਨ ਹੈ
ਜਿਵੇਂ ਹੁਣ ਮਕਾਨ ਡਿੱਗਣਗੇ, ਮਕਾਨ ਤਾਂ ਬੰਦੇ ਤੋਂ ਸਾਰੀ ਉਮਰ 'ਚ ਇੱਕ ਵਾਰੀ ਮਸਾਂ ਬਣਦਾ ਹੈ।
ਬਣਦਾ। ਹੂੰ
ਤਾਂ ਜਿਹੜੇ ਮੈਂ ਮਕਾਨਾਂ ਦੀ ਹਾਲਤ ਦੇਖੀ ਆ ਵੀ ਸਿਮ ਰਿਹਾ ਪਾਣੀ ਸਾਰਿਆਂ 'ਚੋਂ, ਛੱਤਾਂ 'ਚੋਂ ਵੀ ਥਿਮਕ ਲੱਗੀ।
ਹੂੰ ਨੀਹਾਂ ਤੱਕ ਪਾਣੀ ਚੱਲ ਗਿਆ।
ਹਾਂਜੀ, ਥਿਮਕ ਲੱਗੀ ਹੋਈ ਪਈ ਆ ਉੱਪਰੋਂ ਮਕਾਨਾਂ ਦੀ।
ਤੁਸੀਂ ਇਹ ਗੱਲ ਕਹੀ ਕਿ ਕੱਲਾ ਹੁਣ ਨਹੀਂ ਬਾਅਦ ਚ ਵੀ, ਤਾਂ ਮਤਲਬ ਇਹ ਵਾਰ-ਵਾਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਸਿਰਫ ਹੁਣ ਪਾਣੀ ਖੜੇ ਤੱਕ ਦੀ ਗੱਲ ਨਹੀਂ, ਲੰਮਾ ਕੰਮ ਚੱਲੂਗਾ ਇਹ।
ਨੁਕਸਾਨ ਦਾ ਪਤਾ ਹੀ ਬਾਅਦ 'ਚ ਲੱਗਣਾ, ਹਲੇ ਤਾਂ ਇਹ ਫੌਰੀ ਰਾਹਤ ਹੈ ਵੀ ਕੋਈ ਪਸ਼ੂ ਨਾ ਡੁੱਬੇ, ਕਿਸੇ ਦਾ ਹਰਾ ਚਾਰਾ ਨਾ ਮੁੱਕੇ। ਇਹ ਤਾਂ ਇੱਕ ਜੋ ਜਿੰਦਾ ਰਹਿਣ ਦੇ ਲਈ ਜੋ ਜ਼ਰੂਰੀ ਨੇ ਚੀਜ਼ਾਂ ਉਹ ਦੇ ਰਹੇ ਆਪਾਂ। ਹਾਲੇ ਭਰੋਸਾ ਦਿਵਾਉਂਦੇ ਇਸ ਗੱਲ ਦਾ ਵੀ ਅਸੀਂ ਤੁਹਾਡੇ ਨਾਲ ਅਖੀਰ ਤੱਕ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਫੋਟੋਆਂ ਕਰਾ ਲਈਆਂ ਤੇ ਕੱਲ੍ਹ ਨੂੰ ਦੋ ਵਾਰੀ ਗੇੜੇ ਦਿੱਤੇ ਤੇ ਫੇਰ ਚਲੇ ਗਏ।
ਹੂੰ
ਆਪਾਂ ਅਖੀਰ ਤੱਕ ਜਿੰਨਾ ਚਿਰ ਪਾਣੀ ਦਾ ਲੈਵਲ ਜਦੋਂ ਘਟੂਗਾ, ਨੁਕਸਾਨ ਦਾ ਸਹੀ ਆਪਾਂ ਨੂੰ ਅੰਦਾਜ਼ਾ ਲੱਗੂਗਾ, ਉਦੋਂ ਤੱਕ ਅਸੀਂ ਤੁਹਾਡਾ ਸਾਥ ਦੇਣਾ।
ਲੋਕ ਚੜ੍ਹਦੀ ਕਲਾ 'ਚ ਨੇ ਇੱਥੇ।
ਦੇਖੋ, ਇਹ ਤਾਂ ਆਪਣੀ ਕੌਮ ਨੂੰ ਪਹਿਲੇ ਸਿਰੇ ਤੋਂ ਕਲਗੀਆਂ ਵਾਲੇ ਦਾ ਹੱਥ ਹੁੰਦਾ, ਇੰਨਾ ਤਾਂ ਇਹ ਤਾਂ ਰਹਿੰਦੇ ਤਾਂ ਹਮੇਸ਼ਾ ਹੀ ਕਲਗੀਆਂ ਘੋੜਿਆਂ ਦੀਆਂ ਕਾਠੀਆਂ ਤੇ ਵੀ ਚੜ੍ਹਦੀ ਕਲਾ 'ਚ ਹੀ ਰਹੇ ਨੇ।
ਹੂੰ ਬਿਲਕੁਲ।
ਹਾਏ
ਅਜਨਾਲੇ ਦੇ ਨੇੜੇ ਇੱਕ ਪਿੰਡ 'ਚ ਸੀਗੇ, ਉੱਥੇ 70 ਕਿੱਲੇ ਕਮਾਦ ਸੀਗਾ ਜਿਹੜਾ ਰਾਵੀ ਦੇ ਵਿੱਚ, ਉਹ ਸਾਰਾ 8-8 ਫੁੱਟ ਕਮਾਦ ਹੋਊਗਾ ਤੇ ਉਹ ਸਾਰਾ ਗਾਰ 'ਚ ਹੀ ਹੈ ਇਸ ਟਾਈਮ, ਭਾਲ 'ਚ ਹੈ।
ਬਿਲਕੁਲ
ਪਰ ਉਹ ਬੰਦੇ ਮਦਦ ਲੈਣ ਨੂੰ ਤਿਆਰ ਨਹੀਂ ਹੈਗੇ। ਉਹ ਕਹਿੰਦੇ ਕਿ ਨਹੀਂ, ਅਸੀਂ ਜ਼ਿਮੀਂਦਾਰ ਹਾਂ, ਸਾਨੂੰ ਮਦਦ, ਅਸੀਂ ਆਪੇ ਖੜੇ ਹੋ ਜਾਂਗੇ। ਇਹ ਵੀ ਇੱਕ ਗੱਲ।
ਤਾਂ ਜਦੋਂ ਕੋਈ ਜ਼ਿਮੀਂਦਾਰ ਪਰਿਵਾਰ ਕਿਤੇ ਸਾਹਮਣੇ ਆਉਂਦਾ ਸੀ, ਉਹ ਕਹਿੰਦੇ ਨਹੀਂ ਬਸ ਸਾਰਾ ਕੁਝ ਪਿਆ, ਤੁਸੀਂ ਅੱਗੇ ਦੇਖ ਕੇ ਆਓ। ਤਾਂ ਇਹ ਗੱਲ ਇੱਕ ਪਲੱਸ ਪੁਆਇੰਟ ਜਿਹਾ ਲੱਗਦੀ ਸੀ ਵੀ ਯਾਰ ਬਾਕੀ ਸਾਡੇ ਲੋਕ ਰੱਜੀ ਰੂਹ ਵਾਲੇ ਨੇ, ਤਾਂ ਲੋੜਵੰਦ ਦੀ ਮਦਦ ਹੀ ਕਰਦੇ ਨੇ ਸਾਰੇ, ਵਧੀਆ ਲੱਗਦਾ ਸੀ।
ਵੇਖੋ ਜੀ, ਵਿਚਾਰ ਵੇਖੋ ਇਹਨਾਂ ਦੇ।
Punjab 'ਚ ਜਦੋਂ ਜਦੋਂ ਵੀ ਲੋੜ ਪਈ, ਸਿੱਧੂ ਮੂਸੇਵਾਲਾ ਹਮੇਸ਼ਾ Punjab ਲਈ ਖੜਿਆ। ਕਿਸਾਨ ਅੰਦੋਲਨ ਤੋਂ ਲੈ ਕੇ Punjab ਦੇ ਹਰ ਉਸ ਮੁੱਦੇ ਦੇ ਉੱਤੇ ਸਿੱਧੂ ਮੂਸੇਵਾਲੇ ਨੇ ਜੋ ਕਿਹਾ, ਉਸ ਦੇ ਹਮੇਸ਼ਾ punjabi ਰਿਣੀ ਰਹਿਣਗੇ। ਅੱਜ ਜਦੋਂ ਹੜ੍ਹਾਂ ਦੀ ਬਿਪਤਾ 'ਚ Punjab ਜੂਝ ਰਿਹਾ ਹੈ, ਤਾਂ ਸਿੱਧੂ ਦੀ ਕਮੀ ਭਾਵੇਂ ਉਹ ਪੂਰੀ ਨਹੀਂ ਕੀਤੀ ਜਾ ਸਕਦੀ, ਪਰ ਉਹ ਅਹਿਸਾਸ ਸਾਨੂੰ ਦਿਵਾਉਣ ਵਾਸਤੇ ਕਿ ਉਹ ਉਹਦਾ ਪਰਿਵਾਰ ਨਾਲ ਖੜਾ ਹੈ, ਬਾਪੂ ਬਲਕੌਰ ਸਿੰਘ ਹੋਣੇ ਰਾਸ਼ਨ, ਰਸਦ ਔਰ ਤਮਾਮ ਚੀਜ਼ਾਂ ਰਾਹਤ ਦੀ ਸਮੱਗਰੀ ਦੇ ਨਾਲ ਅੱਜ ਲੋਕਾਂ ਦੇ ਵਿੱਚ ਉਤਰੇ ਔਰ ਉਹਨਾਂ ਨੇ ਭਰੋਸਾ ਦਿਵਾਇਆ ਆ ਕੇ ਕਿ ਅਸੀਂ ਖੜੇ ਆ ਨਾਲ। ਸਾਡੇ ਨਾਲ ਬਾਪੂ ਬਲਕੌਰ ਸਿੰਘ ਹੋਣੇ ਨੇ। ਬਹੁਤ ਸਵਾਗਤ ਹੈ ਜੀ ਤੁਹਾਡਾ SMTV ਤੇ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਕੀ ਆਬਜ਼ਰਵੇਸ਼ਨ ਹੈ, ਕੀ ਇੱਥੇ ਮਾਹੌਲ ਕੀ, ਪਹਿਲਾਂ ਦੱਸੋ ਦੇਖਿਆ ਤੁਸੀਂ?
ਮਾਹੌਲ ਬੇਟਾ, ਮੈਂ ਅੱਜ ਦੋ ਤਿੰਨ ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਸਮੱਗਰੀ ਵੰਡੀ ਹੈ।
ਜੀ।
ਹਾਲਾਤ ਆ ਜਿਹੜੇ ਬਦ ਤੋਂ ਬਦਤਰ, 6-6 ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਖੜਾ ਥੱਲੇ, ਮਤਲਬ ਪਬਲਿਕ ਦੇ ਨਾ ਉੱਪਰ ਕੱਪੜਾ ਲੈਣ ਲਈ ਵੀ ਸੁੱਕਾ ਨਹੀਂ ਹੈ, ਰਜਾਈਆਂ ਗਦੈਲੇ ਉਹ ਵੀ ਸਾਰੇ ਗਿੱਲੇ ਪਏ, ਵੀ ਇੱਕ ਇੱਕ ਸੁੱਕੇ ਕੱਪੜੇ ਲਈ ਵੀ ਲੋਕ ਜਿਹੜੇ ਹੈ ਕਮੀ ਮਹਿਸੂਸ ਕਰ ਰਹੇ ਆ ਉਸ ਗੱਲ ਦੀ।
ਹੂੰ ਹੂੰ
ਇਸੇ ਕਰਕੇ ਨਾ ਮੈਂ ਆਉਣਾ ਤਾਂ 2-3 ਦਿਨ ਪਹਿਲਾਂ ਚਾਹੁੰਦਾ ਸੀ। ਮੈਂ ਆਪਣਾ ਇਹਨਾਂ ਨਾਲ ਗਲੋਬਲ ਜਿਹੜੀ ਸਿੱਖ ਫਾਊਂਡੇਸ਼ਨ ਹੈ, ਅਮਰਪ੍ਰੀਤ ਹੈ ਕਾਕਾ, ਇਹਦੇ ਨਾਲ ਆਪਣਾ ਘੱਗਰ ਦੀ ਮਾਰ ਵਾਲੇ ਪਿੰਡਾਂ ਵਾਲੇ ਕਰਾਹ ਕੱਪੇ ਉਦੋਂ ਅਸੀਂ ਲਾਏ ਹੈ ਨਾ, ਮਗਰੋਂ ਇਹਨਾਂ ਨਾਲ ਕੰਮ ਕਰਨਾ ਮੇਰਾ ਕਾਫੀ ਤਜਰਬਾ ਹੈ।
ਸਿੱਖ, ਹਾਂਜੀ। ਹੂੰ ਹੂੰ
ਪਰ ਇੱਥੋਂ ਇੱਕ ਸੇਧ ਇਹਨਾਂ ਤੋਂ ਇਹ ਮਿਲਦੀ ਹੈ ਵੀ ਕੰਮ ਬੜਾ ਸਿਸਟਮੈਟਿਕ ਕਰਦੇ ਆ ਇਹ, ਜਿੱਥੇ ਜਿਸ ਚੀਜ਼ ਦੀ ਲੋੜ ਹੈ।
ਜੀ।
ਜਿਸ ਤਰ੍ਹਾਂ ਅਸੀਂ ਪਰਸੋਂ ਨੂੰ ਪੁੱਛਿਆ ਵੀ ਸਾਨੂੰ ਤੁਸੀਂ ਇੱਥੋਂ ਦੀ ਦੱਸੋ ਡਿਮਾਂਡ ਕੀ ਕੀ ਹੈ, ਜਾਂ ਮੈਡੀਸਿਨ ਚਾਹੀਦੀ ਹੈ ਜਾਂ ਕੁਛ ਜੋ ਚੀਜ਼ ਦੀ ਲੋੜ ਹੈ।
ਹੂੰ
ਜਿਵੇਂ ਰਾਸ਼ਨ ਹੈ, ਰਾਸ਼ਨ ਤਾਂ ਲਗਭਗ ਆਪਣੇ ਜ਼ਿਮੀਂਦਾਰਾਂ ਦੇ ਹਰੇਕ ਦੇ ਕੋਲ ਸਟੋਰ ਹੁੰਦਾ ਥੋੜ੍ਹਾ ਬਹੁਤਾ, ਪਰ ਜਿਹੜੀਆਂ ਮੈਡੀਸਿਨ ਨੂੰ ਲੈ ਕੇ ਹੈ, ਕੱਪੜੇ ਲੀੜੇ ਨੂੰ ਲੈ ਕੇ ਨੇ, ਜਾਂ ਸਾਡੀਆਂ ਧੀਆਂ ਭੈਣਾਂ ਦੀਆਂ ਹੋਰ ਕਈ ਆਈਟਮਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੇ ਬਾਜ਼ਾਰ ਨੂੰ ਬੰਦਾ ਕੱਟਿਆ ਜਾਂਦਾ ਉਹ ਹਾਂ ਮੁਹਤਾਜ ਹੋ ਕੇ।
ਜੀ। ਮਿਲਦੀਆਂ ਨੇ ਲੇਡੀਜ਼ ਦੀਆਂ ਬਹੁਤ ਸਾਰੀਆਂ ਜੀਆਂ। ਹਾਂ।
ਹਾਂਜੀ, ਉਹ ਜੀ ਉਹ ਸਾਰਾ ਸਮੱਗਰੀ ਭੇਜੀ ਤਾਂ ਸਾਨੂੰ ਬੜਾ ਵਧੀਆ ਹੁੰਗਾਰਾ ਮਿਲਿਆ ਅੱਜ ਸਾਰਾ।
ਹੂੰ
ਅਤੇ ਅਸੀਂ ਤੁਹਾਡੇ ਮਾਧਿਅਮ ਨਾਲ ਵੀ ਮਤਲਬ ਸਾਰੇ ਇਸ ਇਲਾਕੇ ਨੂੰ ਇਸ ਗੱਲ ਦੀ ਭਰੋਸਾ ਦਿਵਾਉਂਦੇ ਹਾਂ ਇਸ ਗੱਲ ਦਾ ਵੀ ਅਸੀਂ ਤੁਹਾਡੇ ਨਾਲ ਅਖੀਰ ਤੱਕ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਫੋਟੋਆਂ ਕਰਾ ਲਈਆਂ ਅਤੇ ਕੱਲ੍ਹ ਨੂੰ ਦੋ ਵਾਰੀ ਗੇੜੇ ਦਿੱਤੇ ਅਤੇ ਫਿਰ ਚਲੇ ਗਏ।
ਹੂੰ
ਆਪਾਂ ਅਖੀਰ ਤੱਕ ਜਿੰਨਾ ਚਿਰ ਪਾਣੀ ਦਾ ਲੈਵਲ ਜਦੋਂ ਘਟੂਗਾ, ਨੁਕਸਾਨ ਦਾ ਸਹੀ ਆਪਾਂ ਨੂੰ ਅੰਦਾਜ਼ਾ ਲੱਗੂਗਾ, ਉਦੋਂ ਤੱਕ ਅਸੀਂ ਤੁਹਾਡਾ ਸਾਥ ਦੇਣਾ, ਕਿਉਂਕਿ ਅਸੀਂ ਇਹਨਾਂ ਦੇ ਨਾਲ ਕਨੈਕਟ ਨੇ। ਇਹ ਜਦੋਂ ਜਿਹੋ ਜਿਹਾ ਵੀ ਸਾਨੂੰ ਹੁਕਮ ਕਰਨਗੇ ਵੀ ਇੱਥੇ ਆਹ ਚੀਜ਼ ਹੈ, ਡੀਜ਼ਲ ਦੀ ਲੋੜ ਹੈ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ, ਤਾਂ ਜਿਹੜੀ ਸਾਡਾ ਆਪਣਾ ਟੀਮ ਵਰਕ, ਤੁਹਾਨੂੰ ਪਤਾ ਸਿੱਧੂ ਦਾ ਜਿਹੜਾ ਔਰਾ ਸੀਗਾ ਉਹ ਇਕੱਲੇ Punjab ਨਹੀਂ ਬਲਕਿ ਵਿਸ਼ਵ ਤੱਕ ਵੀ ਹੈਗਾ।
ਹੂੰ ਹੂੰ ਦੁਨੀਆ ਤੇ। ਹੂੰ
ਪਰੰਤੂ ਸਹੀ ਜਾਣਕਾਰੀ ਮਿਲੇ, ਸਹੀ ਜਗ੍ਹਾ ਤੇ ਸਮਾਨ ਪਹੁੰਚੇ, ਉਹ ਸੋਨੇ ਤੋਂ ਸੁਹਾਗੇ ਵਾਲੀ ਗੱਲ ਉਹ ਹੋ ਜਾਂਦੀ ਹੈ।
ਹੂੰ ਤੁਸੀਂ ਜੀ
ਹੁਣ ਜਿਸ ਤਰ੍ਹਾਂ ਮੈਨੂੰ ਹੁਣੇ ਫੋਨ 'ਤੇ ਪਤਾ ਲੱਗਿਆ ਵੀ ਸਾਡਾ ਇੱਕ ਮੁੰਡਾ ਟੈਬੀ ਹੈ ਜਲੰਧਰ ਤੋਂ, ਤਾਂ ਦੋ ਮੋਟਰ ਬੋਟ ਅੱਜ ਰਾਤ ਨੂੰ ਇੱਥੇ ਪਹੁੰਚ ਜਾਣਗੀਆਂ।
ਜੀ ਜੀ
ਵੀ ਜੇ ਪਾਣੀ ਜਿੱਦਾਂ ਹੁਣ ਕਹਿ ਰਹੇ ਨੇ ਖਦਸ਼ਾ ਵੀ ਵੱਧ ਰਿਹਾ ਅੱਗੇ ਨਾਲੋਂ, ਜੇ ਫੇਰ ਵਧਿਆ ਉਹਦੇ ਨਾਲ ਆਪਾਂ ਨੂੰ ਹੋਰ ਉੱਥੋਂ ਤੱਕ ਈਜ਼ੀਲੀ ਆਪਾਂ ਰਾਸ਼ਨ ਪਾਣੀ ਦੇ ਵਿੱਚ ਦੀ ਵੀ ਪਹੁੰਚਾ ਸਕਦੇ ਹਾਂ ਜਾ ਕੇ।
ਜੀ ਹੂੰ
ਅਤੇ ਜਿੱਦਾਂ ਹੁਣ ਉਸ ਤੋਂ ਬਾਅਦ ਡੀਜ਼ਲ ਦੀ ਲੋੜ ਪੈਣੀ ਹੈ, ਡੀਜ਼ਲ ਦਾ ਪ੍ਰਬੰਧ ਅਸੀਂ ਹੁਣੇ ਤੋਂ ਲੱਗੇ ਹੋਏ ਕਰਨ ਅਤੇ ਉਹਦਾ ਵੀ ਕਰਾਂਗੇ।
ਹੂੰ
ਜੇ ਕਿਸੇ ਵਾਹਨ ਦੇ ਵਿੱਚ ਰੇਤਾ ਜ਼ਿਆਦਾ ਆ ਗਿਆ, ਕੋਈ ਪੱਧਰ ਕਰਨਾ ਪਏਗਾ ਜਾਂ ਜ਼ਿਆਦਾ ਆ ਗਿਆ, ਪਰ ਜਿਸ ਤਰ੍ਹਾਂ ਵੀ ਜੋ ਵੀ ਹੋਊਗਾ ਆਪਾਂ ਭਰਾਵਾਂ ਦੇ ਨਾਲ ਖੜ੍ਹੇ ਹਾਂ।
ਹੂੰ ਮੈਂ ਦੋ ਤਿੰਨ ਚੀਜ਼ਾਂ, ਕਿਉਂਕਿ ਤੁਸੀਂ ਹੱਥੀਂ ਖੇਤੀ ਕੀਤੀ ਹੈ ਸਾਰੀ ਉਮਰ, ਤੁਸੀਂ ਤੁਹਾਡੇ ਵਾਸਤੇ ਕੁਝ ਨਵਾਂ ਨਹੀਂ ਹੈ, ਤੁਸੀਂ ਦੇਖੇ ਨੇ ਹਾਲਾਤ।
ਬਿਲਕੁਲ
ਜਦੋਂ ਪਾਣੀ ਉੱਤੋਂ ਦੀ ਫਸਲਾਂ ਦੇ ਤੁਰ ਜਾਂਦਾ ਹੈ, ਫਿਰ ਜਾਂਦਾ ਹੈ, ਤਾਂ ਉਹ ਨੁਕਸਾਨ ਕਿੱਡਾ ਵੱਡਾ ਹੈ? ਕੀ ਫਸਲ ਬਚਣ ਦੀ ਕੋਈ ਉਮੀਦ ਹੁੰਦੀ ਹੈ, ਜਾਂ ਘਰਾਂ ਦੇ ਵਿੱਚ ਵੀ ਜੇ ਪਾਣੀ 8-8 ਫੁੱਟ ਹੋਇਆ ਤਾਂ ਉਹ ਕਿੰਨਾ ਨੁਕਸਾਨ ਹੈ?
ਬਹੁਤ ਵੱਡਾ ਨੁਕਸਾਨ ਹੈ ਜੀ। ਦੇਖੋ, ਫਸਲ ਤਾਂ 6 ਮਹੀਨਿਆਂ ਤੋਂ ਫਿਰ ਵੀ ਆ ਜਾਣੀ ਹੈ, ਜਿਹੜਾ ਝੋਨਾ ਡੁੱਬ ਗਿਆ ਜੀ ਉਹ ਨਹੀਂ ਮੁੜ ਕੇ ਕੰਮ ਦਾ ਰਹਿੰਦਾ।
ਹੂੰ
ਮੇਰਾ ਜਿਹੜੇ ਹਾਲਾਤ ਇੱਥੇ ਨੇ, ਇੱਥੇ ਕਣਕ ਬੜੀ ਮੁਸ਼ਕਲ ਨਾਲ ਬੀਜੂਗੀ 11ਵਾਂ ਆਪਣਾ ਨਵੰਬਰ ਤੱਕ।
ਅੱਛਾ।
ਇੱਥੇ ਇੰਨੀ ਸਿੱਲ ਅਤੇ ਇਹਨੂੰ ਡਰਾਈ ਹੁੰਦਿਆਂ ਬੜਾ ਸਮਾਂ ਲੱਗਣਾ।
ਹੂੰ
ਹਲੇ ਜਦੋਂ ਪਾਣੀ ਸੁੱਕੂਗਾ ਉੱਥੇ ਪਤਾ ਲੱਗੂ ਵੀ ਜਿਹੜਾ ਰੇਤਾ ਕਿੰਨਾ ਚੜ੍ਹ ਗਿਆ ਉੱਥੇ, ਉਹਨੂੰ ਪੱਧਰ ਕਰਨਾ ਔਰ ਖੜ੍ਹੀਆਂ ਫਸਲਾਂ ਦੇ ਵਿੱਚੋਂ ਪੱਧਰ ਕਰਨਾ ਹੋਰ ਵੀ ਔਖਾ ਹੋ ਜਟਿਲ ਹੋ ਜਾਂਦਾ ਕੰਮ।
ਜੀ ਹੂੰ ਉਹਦੇ ਲਈ ਬਹੁਤ ਟਰੈਕਟਰ, ਡੀਜ਼ਲ ਸਾਰਾ ਲੱਗੂਗਾ
ਤਾਂ ਬਹੁਤ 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 ਵੱਡਾ ਖਰਚਾ ਇਸ ਗੱਲ ਦਾ, ਔਰ ਉਹ ਕਿਸੇ ਐਸਟੀਮੇਟ 'ਚ ਵੀ ਨਹੀਂ ਆਉਂਦਾ। ਜਿਵੇਂ ਹੁਣ ਮਕਾਨ ਡਿੱਗਣਗੇ, ਮਕਾਨ ਤਾਂ ਬੰਦੇ ਤੋਂ ਸਾਰੀ ਉਮਰ 'ਚ ਇੱਕ ਵਾਰੀ ਮਸਾਂ ਬਣਦਾ।
ਬਣਦਾ। ਹੂੰ
ਤਾਂ ਜਿਹੜੇ ਮੈਂ ਮਕਾਨਾਂ ਦੀ ਹਾਲਤ ਦੇਖੀ ਆ, ਸਿਮ ਰਿਹਾ ਪਾਣੀ ਸਾਰਿਆਂ 'ਚੋਂ, ਛੱਤਾਂ 'ਚੋਂ ਵੀ ਥਿਮਕ ਲੱਗੀ।
ਹੂੰ ਨੀਹਾਂ ਤੱਕ ਪਾਣੀ ਚੱਲ ਗਿਆ।
ਹਾਂਜੀ, ਥਿਮਕ ਲੱਗੀ ਹੋਈ ਪਈ ਆ ਉੱਪਰੋਂ ਮਕਾਨਾਂ ਦੀ, ਅਤੇ ਰਜਾਈਆਂ, ਗਦੈਲੇ, ਜਿਹੜੇ ਕੱਪੜੇ ਮੋਟੇ ਉਹ ਵੀ ਉਹਨਾਂ ਦੇ ਕੰਬਲਾਂ ਸੁੱਕਣੇ ਪੱਕੇ।
ਹੂੰ
ਅੱਜ ਮਾੜੀ ਜਿਹੀ ਘੰਟਾ ਕੁ ਧੁੱਪ ਲੱਗਦੀ ਸੀਗੀ, ਪਰੰਤੂ ਦਿਨ ਖੁੱਲ੍ਹੇ ਨਹੀਂ ਅੱਜ ਦਾ ਦਿਨ ਤਾਂ।
ਹੂੰ
ਪਰ ਹਾਲਾਤ ਬਹੁਤ ਬੁਰੇ ਨੇ।
ਪਰ ਉਹ ਵੀ ਜੇ ਗਾਰ ਚੜ ਗਿਆ ਤਾਂ ਉਹ ਵਰਤਨ ਜੋਗੇ ਹੀ ਨਹੀਂ ਰਹਿਣੇ ਮੇਰੇ ਖਿਆਲ ਨਾਲ।
ਨਹੀਂ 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 ਰਹਿੰਦੇ ਜੀ, ਬਹੁਤ ਬੁਰਾ।
ਹਾਂ।
ਪੇਟੀਆਂ ਦੇ ਵਿੱਚ ਪਾਣੀ ਪਿਆ ਪਿਆ ਜੀ, ਪੇਟੀਆਂ ਲੋਕ ਉੱਪਰ ਚੜ੍ਹਾ ਰਹੇ ਨੇ, ਫਰਿੱਜ, ਕਿੰਨਾ ਕੁ ਸਮਾਨ ਕੋਠੇ 'ਤੇ ਰੱਖਣਗੇ ਇਸ ਕਰਕੇ।
ਹੂੰ ਹੂੰ
ਨਹੀਂ, ਹਾਲਾਤ ਬਹੁਤ ਮਾੜੇ ਨੇ ਕੁੱਲ ਮਿਲਾ ਕੇ। ਫਿਰ ਵੀ ਆਪਾਂ ਨੂੰ ਹੌਸਲਾ ਦਿੱਤਾ ਵੀ ਤੁਸੀਂ ਡਟੇ ਰਹੋ, ਅਸੀਂ ਤੁਹਾਡੇ ਨਾਲ ਹਾਂ।
ਲੋਕ ਚੜ੍ਹਦੀ ਕਲਾ 'ਚ ਨੇ ਇੱਥੇ।
ਦੇਖੋ, ਇਹ ਤਾਂ ਆਪਣੀ ਕੌਮ ਨੂੰ ਪਹਿਲੇ ਸਿਰੇ ਤੋਂ ਕਲਗੀਆਂ ਵਾਲੇ ਦਾ ਹੱਥ ਹੁੰਦਾ, ਇੰਨਾ ਤਾਂ ਇਹ ਤਾਂ ਰਹਿੰਦੇ ਉਹਦੇ ਵੀ ਚੜ੍ਹਦੀ ਕਲਾ 'ਚ ਹੀ ਰਹੇ ਨੇ।
ਹਾਂ ਬਿਲਕੁਲ।
ਹਾਂ
ਅਤੇ ਮੁਸ਼ਕਿਲ ਹੈ, ਪਰੰਤੂ ਕੋਈ ਗੱਲ ਨਹੀਂ, ਨਾਲ ਹੈ ਇਹਨਾਂ ਦੇ।
ਤੁਸੀਂ ਇਹ ਗੱਲ ਕਹੀ ਕਿ ਇਕੱਲਾ ਹੁਣ ਨਹੀਂ, ਬਾਅਦ ਚ ਵੀ, ਤਾਂ ਮਤਲਬ ਇਹ ਵਾਰ-ਵਾਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਸਿਰਫ ਹੁਣ ਪਾਣੀ ਖੜੇ ਤੱਕ ਦੀ ਗੱਲ ਨਹੀਂ, ਲੰਮਾ ਕੰਮ ਚੱਲੂਗਾ ਇਹ।
ਐਕਚੁਅਲੀ ਜਦੋਂ ਪਾਣੀ ਉਤਰ ਗਿਆ, ਜਿਹੜਾ ਅਸਲੀ ਨੁਕਸਾਨ ਦਾ ਤਾਂ ਪਤਾ ਹੀ ਉਦੋਂ ਬਾਅਦ ਲੱਗਣਾ।
ਹੂੰ
ਬਿਲਕੁਲ ਬਿਲਕੁਲ।
ਹਲੇ ਹੁਣ ਖੜ੍ਹੇ ਪਾਣੀ ਦੇ ਵਿੱਚ ਤਾਂ ਪਤਾ ਹੀ ਨਹੀਂ ਕੀ ਖੇਤੀ ਦਾ ਨੁਕਸਾਨ ਹੋਣਾ, ਮਕਾਨ ਨਾਲ। ਜਦੋਂ ਇੱਥੇ ਸੁੱਕੂਗੀ, ਧੁੱਪ ਲੱਗੂਗੀ, ਇੱਕ ਤਾਂ ਕੰਧਾਂ ਫਟਣਗੀਆਂ ਜਿਹੜੀਆਂ ਗਾਰੇ ਦੇ ਵਿੱਚ।
ਅੱਛਾ। ਹੂੰ
ਤੁਸੀਂ ਦੇਖੋ, ਜੇ ਇੱਕ ਦੁਪਹਿਰਾ ਚੰਗਾ ਲੱਗ ਗਿਆ ਨਾ, ਜਿਹੜੀ ਖੜ੍ਹੀ ਕੰਧ ਨਾਲ ਡਿੱਗ ਪੈਂਦੀ ਤੁਸੀਂ।
ਡਿੱਗ ਪੈਣੀ ਆ।
ਹਾਂਜੀ, ਨੁਕਸਾਨ ਦਾ ਪਤਾ ਹੀ ਬਾਅਦ 'ਚ ਲੱਗਣਾ। ਹਲੇ ਤਾਂ ਇਹ ਫੌਰੀ ਰਾਹਤ ਹੈ ਵੀ ਕੋਈ ਪਸ਼ੂ ਨਾ ਡੁੱਬੇ, ਕਿਸੇ ਦਾ ਹਰਾ ਚਾਰਾ ਨਾ ਮੁੱਕੇ। ਇਹ ਤਾਂ ਇੱਕ ਜੋ ਜਿੰਦਾ ਰਹਿਣ ਦੇ ਲਈ ਜੋ ਜ਼ਰੂਰੀ ਨੇ ਚੀਜ਼ਾਂ, ਉਹ ਦੇ ਰਹੇ ਆਪਾਂ ਹਾਲੇ।
ਤਾਂ ਹੁਣ ਤੁਰੰਤ ਬਹੁਤ ਸਾਰੇ ਲੋਕ ਰਾਸ਼ਨ ਪਾਣੀ ਦਾ ਪੁੱਛ ਰਹੇ ਆ, ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਸਿਸਟਮ ਨਾਲ ਚੱਲ ਰਿਹਾ ਤਾਂ ਜੋ ਵੀ ਵੰਡਣਾ ਉਹ ਸਿਸਟਮ 'ਚ ਵੰਡਿਆ ਜਾਵੇ।
ਬਿਲਕੁਲ, ਮਤਲਬ ਹੁਣ ਜਿਵੇਂ ਇਹ ਆਪਾਂ ਲੜਕੇ ਕੰਮ ਕਰਦੇ ਨੇ, ਗਲੋਬਲ ਸਿੱਖ ਫਾਊਂਡੇਸ਼ਨ ਹੈ ਜਿਹੜੀ, ਇਹਨਾਂ ਕੋਲੇ ਸਰਵੇ ਹੁੰਦਾ ਉਸ ਇਲਾਕੇ ਦਾ, ਕਿੰਨੇ ਪਿੰਡ ਹੈ, ਕਿੰਨੀ ਆਬਾਦੀ ਹੈ ਉੱਥੇ, ਉੱਥੇ ਅੱਜ ਸਪਲਾਈ ਗਈ ਸੀ, ਹੁਣ ਪਰਸੋਂ ਨੂੰ ਜਾਣੀ ਚਾਹੀਦੀ ਹੈ।
ਠੀਕ ਹੈ।
ਉਹ ਮਤਲਬ ਉਹ ਕਈ ਵਾਰੀ ਤਾਂ 10 ਟਰਾਲੀਆਂ ਇੱਕ ਜਗ੍ਹਾ ਤੇ ਵਗ ਜਾਂਦੀਆਂ ਨੇ। ਫਿਰ ਤੁਹਾਨੂੰ ਪਤਾ ਸਾਡੇ ਸਮਾਜ ਦੇ ਵਿੱਚ ਸਾਰੀ ਤਰ੍ਹਾਂ ਦੇ ਲੋਕ ਹੁੰਦੇ, ਉਹ ਕਿਤੇ ਸਟੋਰੇਜ ਹੋਈ ਜਾਂਦਾ, ਕਿਤੇ ਪਹੁੰਚਦਾ ਨਹੀਂ।
ਇਸ ਗੱਲ ਦੀ ਬਹੁਤ ਚਰਚਾ ਹੋ ਰਹੀ ਹੈ ਵੀ ਲੁੱਟ ਖੋਹ ਤੱਕ ਜਾ ਰਹੇ ਹੈ ਲੋਕ ਔਰ ਸਮਾਨ ਇਕੱਠਾ ਕਰੀ ਜਾਂਦੇ ਆ।
ਹਾਂ, ਉਹ ਤੁਹਾਨੂੰ ਪਤਾ ਹੀ ਹੈ ਸਮਾਜ ਦੇ ਵਿੱਚ ਚੰਗੇ ਮਾੜੇ ਇਨਸਾਨ ਸਾਰੇ 'ਚ ਹੀ ਹੁੰਦੇ ਨੇ। ਇਹ ਸੱਚਾਈ ਵੀ ਹੈ ਕੁਛ ਹੱਦ ਤੱਕ ਹੋ ਵੀ ਰਿਹਾ ਇਸ ਤਰ੍ਹਾਂ ਦੇ ਕਰਕੇ।
ਤੁਹਾਨੂੰ ਲੱਗਦਾ ਇਹ ਪੋਲੀਟੀਕਲੀ ਇੱਕ ਸਿਸਟਮ ਫੇਲੀਅਰ ਹੈ, ਐਡਮਿਨਿਸਟ੍ਰੇਸ਼ਨ ਦਾ ਬਹੁਤ ਵੱਡਾ ਫੇਲੀਅਰ ਹੈ ਇਹ?
ਦੇਖੋ ਜੀ, ਮੈਂ ਅੱਜ ਸਵੇਰ ਦਾ ਘਰੋਂ ਚੱਲਿਆ, ਮੈਨੂੰ ਤਾਂ ਕਿਤੇ ਕੋਈ ਸਰਕਾਰ ਦਾ ਕੋਈ ਵੀ ਐਫਰਟ ਕਿਤੇ ਨਜ਼ਰ ਨਹੀਂ ਆ ਰਿਹਾ, ਕਿਤੇ ਵੀ ਉਹਨਾਂ ਦੀ ਟੀਮ ਫਿਰਦੀ ਹੋਵੇ।
ਹੂੰ
ਹਾਂ, ਪੁਲਿਸ ਤੇ ਜਿਹੜੇ ਲੋਕਲ SHO ਨੇ ਉਹ ਲੱਗੇ ਹੋਏ ਨੇ, ਉਹਦਾ ਜਿਹੜਾ ਪੁਲਿਸ ਕੰਮ ਕਰ ਰਹੀ ਹੈ, ਪਰੰਤੂ ਬਾਕੀ ਮੈਨੂੰ ਕੋਈ ਇਹਨਾਂ ਦਾ ਕੋਈ ਤਾਣਾ ਬਾਣਾ, ਕਿਤੇ ਕੋਈ ਰਾਹਤ ਸਮੱਗਰੀ, ਕਿਤੇ ਕੋਈ ਆਹ ਜਿਹੜੀ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇਹਦੀ ਫਾਊਂਡੇਸ਼ਨ ਦੀ ਗੱਲ ਕਰਦਾ ਵੀ ਇਹ ਇਹਨਾਂ ਲੋਕਾਂ ਨੂੰ ਸਾਰਾ ਪਤਾ ਹੈ ਕਿੱਥੇ ਕੀ ਹੈ, ਕਿੱਥੇ ਕੀ ਹੈ, ਜਿਹੜੇ ਏਰੀਆ ਇਹਨਾਂ ਨੇ ਅਡਾਪਟ ਕੀਤਾ ਹੋਇਆ।
ਹੂੰ ਹੂੰ
ਪਰੰਤੂ ਸਰਕਾਰ ਵੱਲੋਂ ਕੋਈ ਇੱਦਾਂ ਦਾ ਕੋਈ ਕੰਟਰੋਲ ਰੂਮ, ਕੋਈ ਕਿਤੋਂ ਸੂਚਨਾ ਮਿਲਦੀ ਹੋਵੇ, ਸਗੋਂ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਦਾ ਇੱਕ ਹੜ੍ਹ ਆਇਆ ਹੋਇਆ, ਦੇਖੋ ਪਾਣੀ ਇੱਥੋਂ ਚੱਲ ਗਿਆ, ਅਗਲੀਆਂ ਪਿਛਲੀਆਂ ਫੋਟੋਆਂ ਪਾ ਕੇ ਲੋਕਾਂ ਨੂੰ ਡਰਾਇਆ ਜ਼ਰੂਰ ਜਾ ਰਿਹਾ।
ਹੂੰ ਹੂੰ
ਇੱਕ ਮੈਂ ਤੁਹਾਡੇ ਮਾਧਿਅਮ ਨਾਲ ਨਾ ਇੱਕ ਅਪੀਲ ਵੀ ਕਰਨੀ ਸੀ ਲੋਕਾਂ ਨੂੰ ਵੀ ਇੱਕ ਨਾ ਜਿਹੜੇ ਸਾਡੇ ਵਰਗੇ ਲੋਕ ਆ, ਉਹ ਸੈਲੀਬ੍ਰਿਟੀ ਪਰਿਵਾਰ ਦਾ ਹਿੱਸਾ ਹੋਣ ਦਾ ਖਮਿਆਜਾ ਬਹੁਤ ਭੁਗਤਦੇ ਆ।
ਜੀ।
ਮੇਰੀ ਪੂਰੀ ਕੋਸ਼ਿਸ਼ ਸੀ ਵੀ ਇੱਕ ਤਾਂ ਜਿਹੜਾ ਸਾਡਾ ਜਿਹੜਾ ਕੇਸ ਆ ਉਹ ਬੜਾ ਨਾਜ਼ੁਕ ਦੌਰ 'ਚ, ਮੈਂ ਮੀਡੀਆ ਦੇ ਉੱਤੇ ਆਉਣਾ ਨਹੀਂ, ਪਰੰਤੂ ਜੇ ਅਸੀਂ ਮੀਡੀਆ ਦੇ ਉੱਤੇ ਆ ਕੇ ਕੋਈ ਗੱਲ ਨਹੀਂ ਕਹਿੰਦੇ ਤਾਂ ਲੋਕ ਸਾਨੂੰ ਇੰਨਾ ਮਾੜਾ ਬੋਲਦੇ ਉਹਦੇ ਉੱਤੇ।
ਹੂੰ ਹੂੰ
ਕੋਈ ਬੰਦਾ ਇਹ ਨਹੀਂ ਵੇਖਦਾ ਵੀ ਮੈਂ ਹਾਰਟ ਪੇਸ਼ੈਂਟ ਹਾਂ, ਮੇਰੇ 5 ਸਟੰਟ ਪਏ ਹੋਏ ਨੇ, ਮੇਰੀਆਂ ਫਿਜ਼ੀਕਲ ਪ੍ਰੋਬਲਮਾਂ ਨੇ, ਬੇਟੇ ਦੇ ਜਾਣ ਤੋਂ ਪਿੱਛੋਂ ਮੈਂ ਚਾਰੇ ਪਾਸੇ ਤੋਂ ਘਿਰਿਆ ਹੋਇਆ।
ਹੂੰ ਹੂੰ
ਮੇਰੀ ਜੇ ਜ਼ਿੰਦਗੀ ਨੂੰ ਕੋਈ ਬੰਦਾ, ਤੁਸੀਂ ਆਫ the camera ਮੇਰੀ ਗੱਲ ਸੁਣੋਗੇ ਨਾ, ਤੁਸੀਂ ਖੁਦ ਵੀ ਕਹੋਗੇ ਯਾਰ ਮੈਂ ਬਾਕੀ ਤੁਸੀਂ ਬਹੁਤ ਫਸੇ ਹੋ। ਪਰ ਫਿਰ ਵੀ ਅਸੀਂ ਉਸ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਦੇ ਹੋਏ ਅਸੀਂ ਆਪਣੇ ਭਰਾਵਾਂ ਦੇ ਨਾਲ ਆ ਕੇ ਖੜ੍ਹੇ ਹਾਂ।
ਹੂੰ
ਸਾਨੂੰ ਕੀ ਫਾਈਨੈਂਸ਼ੀਅਲੀ ਔਕੜਾਂ ਨੇ ਮੈਂ ਕੈਮਰੇ 'ਤੇ ਬੋਲ ਕੇ ਨਹੀਂ ਦੱਸ ਸਕਦਾ, ਕਿਉਂਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਹਲੇ ਤੱਕ।
ਬੜੀ ਵੱਡੀ ਗੱਲ ਹੈ।
ਠੀਕ ਹੈ।
ਮਤਲਬ ਅਸੀਂ ਬੇਟੇ ਦੇ ਜਾਣ ਤੋਂ ਮਗਰੋਂ ਮੈਨੂੰ ਇਹ ਲੱਗਦਾ ਜਿੱਦਾਂ ਮੈਨੂੰ ਚਾਰ ਚੁਫੇਰੇ ਤੋਂ ਲੋਕਾਂ ਨੇ ਘੇਰਾ ਪਾ ਲਿਆ ਵੀ ਤੂੰ ਹੁੰਦਾ ਕੌਣ ਆ ਸੁੱਖ ਦਾ ਟਾਈਮ ਪਾਸ ਕਰਨ ਵਾਲਾ, ਤੇਰੇ ਕੋਲ ਮਤਲਬ ਜਿੱਦਾਂ ਨਾ ਕੋਈ ਮੈਂ ਕੋਈ ਲੁੱਟ ਖੋਹ ਕਰਕੇ ਬੈਠਾ ਹੁੰਦਾ, ਲੋਕ ਮੇਰੇ ਨਾਲ ਇਸ ਤਰ੍ਹਾਂ ਦਾ ਨਜ਼ਰੀਆ ਰੱਖਦੇ, ਮੈਨੂੰ ਮਾੜਾ ਬੋਲਦੇ ਉਹਦੇ ਉੱਤੇ ਕਮੈਂਟਾਂ ਦੇ ਵਿੱਚ।
ਹੂੰ
ਮੈਂ ਤਾਂ ਕਮੈਂਟ ਪੜ੍ਹਦਾ ਨਹੀਂ ਹੈ।
ਹੂੰ
ਸ਼ੁਭ ਦੇ ਮਾਤਾ ਜੀ ਨੇ ਉਹ ਮੈਨੂੰ ਬਾਰੀ ਦੇਖੋ ਐਂ ਕਹੀ ਜਾਂਦੇ ਨੇ, ਹੁਣ ਉਹ ਮੈਨੂੰ ਪਰਸੋਂ ਦੀ ਲੱਗੀ ਹੈ ਕਹਿਣਾ ਤੁਸੀਂ ਜਾਓ ਲੇਟ ਹੋ ਜਾਂਦੇ। ਮੈਂ ਇਹਨੂੰ ਕਿਹਾ ਵੀ ਆਪਾਂ ਪਤਾ ਕੀਤਾ ਹੋਇਆ, ਜਦੋਂ ਉਹ ਆਪਾਂ ਨੂੰ ਕਿਤੇ ਭੇਜਣਗੇ ਕਿਸੇ ਪਿੰਡ 'ਚ ਵੀ ਤੁਸੀਂ ਫਲਾਣੀ ਜਗ੍ਹਾ 'ਤੇ ਜਾਓ, ਆਪਾਂ ਉਦੋਂ ਜਾਵਾਂਗੇ।
ਹੂੰ
ਓਨਾ ਚਿਰ ਆਪਾਂ ਐਵੇਂ ਉੱਥੇ ਇਕੱਲੀਆਂ ਫੋਟੋਆਂ ਖਿਚਾਉਣ ਵਾਲੇ ਮਾਮਲੇ 'ਚ ਜਾਂ ਕੋਈ ਜਾਂ ਨਹੀਂ ਪੈਣਾ ਚਾਹੁੰਦੇ, ਆਪਾਂ ਨੂੰ ਐਡਵਰਟਾਈਜ਼ ਨਹੀਂ ਚਾਹੀਦੀ, ਆਪਾਂ ਤਾਂ ਪਹਿਲੇ ਹੀ ਸੁੱਖ ਨਾਲ ਬਥੇਰੇ ਮਸ਼ਹੂਰ ਹਾਂ।
ਤੁਹਾਡਾ ਦਿਲ ਦੁਖਦਾ ਇਸ ਗੱਲ ਤੋਂ?
ਬੜਾ ਦੁੱਖ, ਬੜਾ ਦੁੱਖ ਦਾ। ਮੈਂ ਤੁਸੀਂ ਦੇਖਿਆ ਹੋਊਗਾ, ਤੁਸੀਂ ਭੈਣ ਜਸਵਿੰਦਰ ਕੌਰ ਦੀ ਵੀ ਇੰਟਰਵਿਊ ਕੀਤੀ ਸੀ।
ਜੀ।
ਕਈ ਵਾਰੀ ਨਾ ਲੋਕ ਇੰਨਾ ਪਰੇਸ਼ਾਨ ਕਰਦੇ ਆ, ਬੰਦਾ ਜ਼ਿੰਦਗੀ ਤੋਂ ਹੱਥ ਵੀ ਧੋ ਜਾਂਦਾ ਕਈ ਵਾਰੀ। ਤੁਸੀਂ ਇੰਨਾ ਨਾ ਜਲੀਲ ਕਰਿਆ ਕਰੋ। ਮੈਂ ਤਾਂ ਬਸ ਇੰਨੀ ਬੇਨਤੀ ਕਰਦਾ, ਮੈਂ ਕਿਸੇ ਤੋਂ ਕੁਛ ਮੰਗਦਾ ਨਹੀਂ। ਮੈਂ ਕੋਸ਼ਿਸ਼ ਕਰੂੰਗਾ ਜੇ ਮੈਂ ਕਿਸੇ ਦੇ ਕੰਮ ਆ ਸਕਾਂ। ਲੋਕ ਹਰ ਰੋਜ਼ ਮੇਰੇ ਫੋਟੋ ਨਾਲ ਕਿਸੇ ਧੀ ਭੈਣ, ਮੈਂ ਹੁਣ ਮੇਰੇ ਕੋਲ ਲੋਕ ਪਿਆਰ ਨਾਲ ਆਉਂਦੇ ਆ, ਮੇਰੀ ਬੇਟੀ ਦੀ ਹੈਸੀਅਤ ਦੀਆਂ ਬੇਟੀਆਂ ਮੇਰੇ ਨਾਲ ਗਲੇ ਮਿਲਦੀਆਂ, ਮੈਨੂੰ ਆ ਕੇ ਰੋਂਦੀਆਂ ਨੇ। ਤਾਂ ਇੱਥੋਂ ਤੱਕ ਕਿ ਮੇਰੀ ਭਾਣਜੀ ਨਾਲ ਵੀ ਮੇਰੀਆਂ ਫੋਟੋ ਨੂੰ ਗਲਤ ਬਣਾ ਕੇ ਪਾ ਦਿੰਦੇ ਨੇ। ਪਹਿਲਾਂ ਅਸੀਂ ਜਾਈਏ ਕਿਹੜੇ ਪਾਸੇ ਯਾਰ, ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ? ਹਾਂ, ਤੁਸੀਂ ਮੇਰਾ ਨੰਬਰ ਜਾਣਦੇ ਹੋ, ਮੈਂ ਤੁਹਾਡੇ ਮਾਧਿਅਮ ਨਾਲ ਕਹਿੰਦਾ ਵੀ ਤੁਹਾਨੂੰ ਕਹਿ ਦੇਣਾ, ਜੇ ਕਿਸੇ ਦੀ ਕੋਈ ਸਾਡੇ ਨਾਲ ਮੇਰੇ ਨਾਲ ਕੋਈ ਏਡੀ ਜ਼ਿਆਦਾ ਖਾਰ ਹੈ, ਮੈਨੂੰ ਇਕੱਲੇ ਨੂੰ ਮਿਲ ਲੈਣ ਯਾਰ, ਕਰ ਮੇਰੇ ਨਾਲ ਨੁਕਸਾਨ ਕਰ ਦੇਣ ਜਿਹੜਾ ਕਰਨਾ। ਸੋਸ਼ਲ ਮੀਡੀਆ ਦੇ ਉੱਤੇ ਮੈਂ ਵੀ ਇੱਕ 60 ਸਾਲ ਦਾ, ਮੇਰੀਆਂ ਭਾਣਜੀਆਂ ਵੀ ਹੈ, ਮੇਰੀਆਂ ਭਤੀਜੀਆਂ ਵੀ ਹੈ, ਮੇਰਾ ਪਰਿਵਾਰ ਆ ਸਾਰਾ ਉਹ ਚੀਜ਼ ਨੂੰ ਵੇਖਦਾ। ਤੁਸੀਂ ਕਿਹੋ ਜਿਹੀ ਇਮੇਜ ਮੇਰੀ ਸੋਸ਼ਲ ਮੀਡੀਆ ਦੇ ਉੱਤੇ ਬਣਾਉਂਦੇ ਹੋ ਯਾਰ? ਠੀਕ ਹੈ, ਮੈਂ ਬਹੁਤਾ ਚੰਗਾ ਨਹੀਂ ਹੋਊਂਗਾ, ਪਰੰਤੂ ਮੈਂ ਇੰਨਾ ਜ਼ਿਆਦਾ ਗਿਰਿਆ ਵੀ ਨਹੀਂ ਜਿੰਨਾ ਤੁਸੀਂ ਮੈਨੂੰ ਬਣਾ ਰਹੇ ਹੋ ਇਸ ਕਰਕੇ।
ਤਾਂ ਕੀ ਇਹ ਪੋਲੀਟੀਕਲ ਵੀ ਹੋ ਸਕਦਾ ਤੁਹਾਨੂੰ ਲੱਗਦਾ? ਕਿਉਂਕਿ ਇਹ ਰੋਜ਼ ਚਰਚਾ ਹੀ ਰਹਿੰਦੀ ਹੈ ਕਿ ਤੁਸੀਂ ਜਿਵੇਂ ਪਾਰਟੀ ਨਾਲ ਸੰਬੰਧਿਤ ਰਹਿੰਦੇ ਹੋ, ਤਾਂ ਲੋਕਾਂ ਜਿਹੜਾ ਪੋਲੀਟੀਕਲ ਲਾਣਾ IT cell ਚਲਾਉਂਦਾ ਹੈ ਜਾਂ ਉਹ ਲੋਕ ਵੀ ਤੁਹਾਡੀ ਇਮੇਜ ਨੂੰ ਖਰਾਬ ਕਰ ਰਹੇ।
ਬਿਲਕੁਲ ਬਿਲਕੁਲ ਕਰਦੇ, ਬਿਲਕੁਲ ਕਰਦੇ, ਕੋਈ ਦੋ ਰਾਏ ਨਹੀਂ, ਕਿਉਂਕਿ IT cell ਦੇ ਦੁਆਰਾ ਹੀ ਹਰੇਕ ਗਤੀਵਿਧੀ। ਮੈਂ ਨਾ ਪਹਿਲੀ ਗੱਲ ਆਪਣਾ ਮਾਨਸਾ ਹੁਣ ਮੇਰਾ ਆਪਦਾ ਜ਼ਿਲ੍ਹਾ, ਮੈਂ ਚਾਰ ਪੰਜ ਪਿੰਡਾਂ 'ਚ ਉੱਥੇ ਵੀ ਜਾ ਕੇ ਆਇਆ। ਮੈਂ ਕਦੇ ਵੀ ਕਿਸੇ ਚੀਜ਼ ਨੂੰ, ਮੇਰਾ ਕੋਈ ਆਪਣਾ ਪੇਜ ਨਹੀਂ, ਮੈਂ ਕੋਈ ਆਪਦੀ ਉਹ 'ਤੇ ਨਹੀਂ ਪਾਉਂਦਾ। ਮੈਂ ਕਦੇ ਕਦੇ instagram ਦੇ ਉੱਤੇ ਕੋਈ ਸਟੋਰੀ ਪਾ ਦਿਆਂ ਜਾਂ ਕੋਈ ਬੇਟੇ ਨਾਲ ਖੇਡਦੇ ਦੀ ਪਾ ਦਿਆਂ, ਹੈ ਨਾ, ਕੋਈ ਇਸ ਤਰ੍ਹਾਂ ਦੀ। ਉਹ ਵੀ ਤੁਹਾਡੇ ਜਿਹੜੇ ਚਾਹਣ ਵਾਲੇ ਨੇ ਉਹ ਕਹਿੰਦੇ ਨੇ ਸਾਨੂੰ ਪਤਾ ਲੱਗ ਜੇ, ਕਿਉਂਕਿ ਮੇਰਾ ਹਰੇਕ ਨਾਲ ਮੇਰੀ ਫੋਨ 'ਤੇ ਗੱਲ ਨਹੀਂ ਹੁੰਦੀ। ਜਦੋਂ ਮੈਂ ਇੱਕ ਅੱਧੀ ਵੀਡੀਓ ਬੱਚੇ ਨਾਲ ਪਾ ਦਿੰਦਾ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਉਹ ਖੁਸ਼ ਹੈ, ਬਾਪੂ ਵੀ ਖੁਸ਼ ਹੈ, ਬੱਚੇ ਵੀ ਖੁਸ਼ ਹੈ, ਉਹ ਹੁਣ ਅੱਗੇ ਨੂੰ ਜ਼ਿੰਦਗੀ 'ਚ ਉਹਨਾਂ ਦਾ ਇੰਟਰਸਟ ਵਧਿਆ। ਤਾਂ ਜਿਹੜੇ ਸਾਨੂੰ ਚਾਹਣ ਵਾਲੇ ਨੇ ਉਹ ਖੁਸ਼ ਹੁੰਦੇ ਨੇ ਇਸ ਗੱਲ ਦੇ ਨਾਲ, ਪਰੰਤੂ ਫਿਰ ਵੀ ਕੁਛ ਨਫ਼ਰਤ ਕਰਨ ਵਾਲੇ ਜਿਹੜੇ ਉਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਦੇ ਨੇ।
ਅੱਗੇ ਕੀ ਹੁਣ ਪਲਾਨ ਹੈ ਤੁਹਾਡਾ ਇਸੇ ਸਬੰਧ ਦੇ ਵਿੱਚ? ਲੰਬਾ ਸਮਾਂ ਤੁਸੀਂ ਚੱਲੋਗੇ, ਕੰਮ ਕਰੋਗੇ? ਫਲੱਡਸ ਦੀ ਗੱਲ ਕਰ ਰਿਹਾ ਮੈਂ।
ਮੈਂ ਦੇਖੋ, ਇਹ ਜਿੰਨੇ ਦਿਨ ਰਹਿੰਦਾ, ਜਿਹੜਾ ਮੁੰਡਾ ਅਮਰਪ੍ਰੀਤ ਹੈ, ਇਸ ਫਾਊਂਡੇਸ਼ਨ ਨੂੰ ਚਲਾ ਰਿਹਾ, ਉਹਦੇ ਨਾਲ ਮੇਰੀ ਸਮੁੱਚੀ ਟੀਮ ਅਟੈਚ ਆ।
ਹਾਂਜੀ
ਸੀ ਜਿੰਨੇ ਮੁੰਡੇ ਅੱਜ ਤੁਸੀਂ, ਅਸੀਂ 25-30 ਜਣੇ ਆਏ ਹਾਂ, ਲਗਭਗ ਸਾਰੇ Punjab ਚੋਂ ਹੀ ਆ, ਕੋਈ ਚਾਰ ਕਿਤੋਂ ਨੇ, ਦੋ ਕਿਤੋਂ ਨੇ, ਮਤਲਬ ਇੱਦਾਂ ਸੀ।
ਜੀ।
ਸਾਰਾ ਇੱਕ ਸਾਡਾ ਗਰੁੱਪ ਹੈ, ਬੜਾ ਵਧੀਆ। ਅਸੀਂ ਇਹਨਾਂ ਦੇ ਨਾਲ ਟੱਚ ਦੇ ਵਿੱਚ ਰਹਾਂਗੇ। ਜਿੱਦਾਂ ਤੁਹਾਨੂੰ ਮੈਂ ਡੀਜ਼ਲ ਦਾ ਕਿਹਾ ਸੀ, ਪਹਿਲਾਂ ਹੀ ਕਹਿ ਰਿਹਾ ਵੀ ਇਸ ਚੀਜ਼ ਦੀ ਲੋੜ ਪਊਗੀ, ਆਪਾਂ ਹੁਣੇ ਤੋਂ ਲੱਗ ਜਾਂਦੇ ਹਾਂ, ਉਹ ਜਿੰਨਾ ਵੀ ਮਰਜ਼ੀ ਹੋਵੇ ਤਾਦਾਦ ਦੇ ਵਿੱਚ।
ਹੂੰ
ਜਿੱਦਾਂ ਹੁਣ ਕਿਸੇ ਦੀ ਕੋਈ ਮੱਝ ਮਰ ਗਈ, ਪਸ਼ੂ ਦਾ ਨੁਕਸਾਨ ਹੋ ਗਿਆ, ਤਾਂ ਸਾਡੀ ਕੋਸ਼ਿਸ਼ ਹੋਊਗੀ ਵੀ ਅਸੀਂ ਉਹਨੂੰ ਪਸ਼ੂ ਦਾ ਨਗਦ ਦਾ ਨਗਦ ਦੇ ਕੇ ਆਈਏ ਤਾਂ ਜੋ ਆਪਦਾ ਕਰ ਲਏ।
ਹੂੰ ਲੈ ਕੇ ਦੇਈਏ। ਹੂੰ
ਜਾਂ ਕੋਈ ਹੁਣ ਕਈ ਨੁਕਸਾਨ ਇਹੋ ਜਿਹੇ ਜਿਹੜੇ ਅਸੀਂ ਹੁਣ ਆਪਣੇ ਜ਼ਿਹਨ 'ਚ ਵੀ ਹੈ ਨਹੀਂ ਤੇ ਉਹ ਸਾਹਮਣੇ ਆਉਣਗੇ, ਤਾਂ ਉਹਦੇ 'ਚ ਆਪਾਂ ਜਿੰਨਾ ਕੁ ਯੋਗਦਾਨ ਪਾ ਸਕਦੇ ਹੋਏ ਜ਼ਰੂਰ ਪਾਵਾਂਗੇ ਇਹਨਾਂ ਦੇ।
ਹੂੰ। ਔਰ ਇਹ ਮੈਨੂੰ ਲੱਗਦਾ ਇੱਕ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚ ਮੈਂ ਜਿੰਨਾ ਕੁ ਅਬਜ਼ਰਵ ਕੀਤਾ ਬਾਪੂ ਜੀ, ਅਸੀਂ ਅੱਜ ਅਜਨਾਲੇ ਦੇ ਨੇੜੇ ਇੱਕ ਪਿੰਡ 'ਚ ਸੀਗੇ, ਉੱਥੇ 70 ਕਿੱਲੇ ਕਮਾਦ ਸੀਗਾ ਜਿਹੜਾ ਰਾਵੀ ਦੇ ਵਿੱਚ, ਉਹ ਸਾਰਾ 8-8 ਫੁੱਟ ਕਮਾਦ ਹੋਊਗਾ ਤੇ ਉਹ ਸਾਰਾ ਗਾਰ 'ਚ ਹੀ ਹੈ ਇਸ ਟਾਈਮ, ਭਾਲ 'ਚ ਹੈ।
ਬਿਲਕੁਲ ਬਿਲਕੁਲ।
ਪਰ ਉਹ ਬੰਦੇ ਮਦਦ ਲੈਣ ਨੂੰ ਤਿਆਰ ਨਹੀਂ ਹੈਗੇ। ਉਹ ਕਹਿੰਦੇ ਕਿ ਨਹੀਂ, ਅਸੀਂ ਜ਼ਿਮੀਂਦਾਰ ਹਾਂ, ਸਾਨੂੰ ਮਦਦ, ਅਸੀਂ ਆਪੇ ਖੜੇ ਹੋ ਜਾਂਗੇ। ਇਹ ਵੀ ਇੱਕ ਗੱਲ।
ਮੈਂ ਨਾ ਤੁਹਾਡੀ ਗੱਲ ਇੱਕ ਆਪਾਂ ਸੁਣਦੇ ਹੁੰਦੇ ਹਾਂ ਪਹਿਲਾਂ, ਉਹ ਇੱਕ ਕਹਾਵਤ ਹੈ ਕਿ ਕਹਿੰਦੇ ਜੱਟ ਨੂੰ ਮੰਗਣਾ ਵੀ ਨਹੀਂ ਆਉਂਦਾ ਕਈ ਵਾਰੀ, ਕਿਉਂਕਿ ਮੰਗਿਆ ਨਹੀਂ ਹੁੰਦਾ ਕਦੇ।
ਹੂੰ ਹੂੰ
ਇੱਕ ਜਦੋਂ ਆਪਾਂ ਦਸਾਂ ਨੌਹਾਂ ਦੀ ਕਿਰਤ ਕਰਦੇ ਹਾਂ, ਸਾਡੇ ਗੁਰੂਆਂ ਨੇ, ਬਾਬੇ ਨਾਨਕ ਨੇ ਇੱਕ ਸਾਰੀ ਗੱਲ ਸਮਝਾਈ ਹੈ ਵੀ ਅਸੀਂ ਤਾਂ ਲੋਕਾਂ ਨੂੰ ਸੰਭਾਲਣ ਵਾਲੇ ਹਾਂ, ਅਸੀਂ ਭਾਰ ਨਹੀਂ ਬਣਦੇ, ਹਨਾ।
ਹੂੰ
ਠੀਕ ਹੈ, ਕਈ ਵਾਰੀ ਕੋਈ ਜਮੀ ਮਜਬੂਰੀ ਹੋ ਜਾਂਦੀ, ਮਾਰ ਹੀ ਇੰਨੀ ਪੈ ਜਾਂਦੀ, ਕੋਈ ਬੰਦਾ ਹੱਥ ਫੈਲਾ ਦੇ। ਮੈਂ ਅੱਜ ਅਸੀਂ ਸਮਾਨ ਦਿੰਦੇ ਸੀ ਨਾ, ਜਦੋਂ ਕੋਈ ਜ਼ਿਮੀਂਦਾਰ ਪਰਿਵਾਰ ਕਿਤੇ ਸਾਹਮਣੇ ਆਉਂਦਾ ਸੀ, ਉਹ ਕਹਿੰਦੇ ਨਹੀਂ ਬਸ ਸਾਰਾ ਕੁਛ ਪਿਆ, ਤੁਸੀਂ ਅੱਗੇ ਦੇ ਕੇ ਆਓ।
ਹੂੰ।
ਤਾਂ ਇਹ ਗੱਲ ਇੱਕ ਪਲੱਸ ਪੁਆਇੰਟ ਜਿਹਾ ਲੱਗਦੀ ਸੀ ਵੀ ਯਾਰ ਬਾਕੀ ਸਾਡੇ ਲੋਕ ਰੱਜੀ ਰੂਹ ਵਾਲੇ ਨੇ, ਤਾਂ ਲੋੜਵੰਦ ਦੀ ਮਦਦ ਹੀ ਕਰਦੇ ਨੇ ਸਾਰੇ, ਵਧੀਆ ਲੱਗਦਾ ਸੁਣ ਕੇ।
ਬਹੁਤ ਸਾਰੀ ਮਸ਼ੀਨਰੀ ਵੀ ਖਰਾਬ ਹੋਣ ਦਾ ਖਦਸ਼ਾ। ਅੱਜ ਮੈਨੂੰ ਲੋਕ ਦੱਸ ਰਹੇ ਸੀ ਖੜੇ ਟਰੈਕਟਰ ਸੀ, ਉੱਤੋਂ ਪਾਣੀ ਫਿਰ ਗਿਆ, ਉਹ ਬੜੀ ਵੱਡੀ ਸਮੱਸਿਆ ਹੋ ਗਈ। ਔਰ ਟਰੈਕਟਰ ਕਹਿੰਦੇ ਵੀ ਜੱਟ ਦੀ ਮਾਂ ਹੀ ਹੁੰਦਾ ਟਰੈਕਟਰ।
ਬਿਲਕੁਲ, ਹੁਣ ਜਿਹੜੀ ਮਸ਼ੀਨਰੀ ਖੜ੍ਹ ਗਈ ਜਾਂ ਜਿਹਦੇ ਤੇਲ 'ਚ ਪਾਣੀ ਪੈ ਗਿਆ, ਫੁੱਲੀ ਸਰਵਿਸ ਹੀ ਹੋ ਗਈ ਉਹਦੀ ਸਾਰੀ, ਉਹਦੇ 'ਚ ਜੰਗਾਲ ਲੱਗਣ ਦਾ ਖਤਰਾ।
ਹੂੰ ਹੂੰ
ਅਤੇ ਜਿਹੜੀ ਮੈਂ ਹੁਣ ਫਸਲ ਕੋਈ ਵੀ ਹੈ ਜਿਹਦੇ 'ਚ 10 ਤੋਂ 15 ਦਿਨ ਪਾਣੀ ਖੜ੍ਹ ਗਿਆ, ਜਿੰਨਾ ਡਿੱਪ ਹੋਇਆ ਨੀਚੇ ਨੀਚੇ ਦਾ ਭਾਗ ਉਹ ਗਲ ਜਾਣਾ, ਚਾਹੇ ਉਹ ਗੰਨਾ ਚਾਹੇ ਉਹ ਝੋਨਾ, ਉਹ ਨਹੀਂ ਬਚਦੀ।
ਹੂੰ ਬਚਣੀ ਨਹੀਂ ਉਹ।
ਹੁਣ ਜਿਹੜੇ ਤੁਸੀਂ ਸਾਡਾ ਬਿਲਕੁਲ ਖੁਸ਼ਕ ਏਰੀਆ, ਜਿਹੜੇ ਝੋਨੇ 'ਚ ਪਾਣੀ ਲਗਾਤਾਰ 20 ਦਿਨ ਖੜ੍ਹਾ, ਉਹਦੇ ਵੀ ਤਣੇ ਗਲਣੇ ਸ਼ੁਰੂ ਹੋ ਗਏ ਥੱਲੋਂ ਜੀ, ਕਿਉਂਕਿ ਉਹਨੂੰ ਵਿੱਚ ਦੀ ਪਾਣੀ ਸੁਕਾਉਣਾ ਜ਼ਰੂਰੀ ਹੁੰਦਾ।
ਅੱਛਾ। ਹਾਂ।
ਜਿਵੇਂ ਕਦੇ ਹਫ਼ਤਾ ਸੁਕਾਤਾ, ਕਦੇ 10 ਦਿਨ ਸੁਕਾਤਾ, ਫਿਰ ਜਦੋਂ ਵੱਡਾ ਹੋ ਜਾਂਦਾ ਝੋਨਾ, ਫਿਰ ਤਾਂ ਕਣਕ ਵਾਂਗੂ ਪਾਣੀ ਲੱਗਦਾ ਉਹਨੂੰ ਇੱਕਦਮ।
ਹੂੰ। ਮੈਂ ਤੁਹਾਡੀ ਗੱਲ ਨੂੰ ਵੱਡਾ ਕਰਦਾ, ਮੈਂ ਹੁਣੇ ਆਉਂਦੇ ਹੋਏ ਰਮਦਾਸ ਕੋਲੇ ਮੈਂ ਮੁੰਡਿਆਂ ਨੂੰ ਕਿਹਾ ਕਿ ਸੋਹਣਾ ਖੜਾ ਹੈ ਤਾਂ ਬਚ ਗਿਆ। ਉਹ ਕਹਿੰਦੇ ਬਚ ਨਹੀਂ ਗਿਆ, ਇਹ ਕਾਲਾ ਹੋ ਜਾਣਾ ਦਾਣਾ, ਬਚਣਾ ਹੀ ਨਹੀਂ ਇਹ।
ਜਦੋਂ ਮਤਲਬ ਥੱਲਿਓਂ ਜਿਹੜੀ ਜ਼ਿਆਦਾ ਸਿੱਲ ਆਊਗੀ ਨਾ, ਤੇ ਫਿਰ ਫੰਗਸ ਵਗੈਰਾ ਦੇ ਹੋਰ ਚਾਂਸ ਵਧ ਜਾਣਗੇ ਬਿਮਾਰੀਆਂ ਦੇ ਜ਼ਿਆਦਾ।
ਹਾਂ। ਤੇ ਉਹ ਇਹ ਵੀ ਕਹਿ ਰਹੇ ਸੀਗੇ ਕਿ ਵੱਤਰ ਨਹੀਂ ਆਉਣਾ, ਇਹ ਇੰਨੀ ਸਿੱਲ ਹੈ ਕਿ ਕਣਕ ਪੋਸੀਬਲ ਹੀ ਨਹੀਂ ਗੀ।
ਨਹੀਂ ਬਹੁਤ ਬਸ ਪਹਿਲੇ ਕਹਿ ਕੇ ਹਟਿਆ, ਜਿੰਨਾ ਪਾਣੀ ਜਿੰਨੇ ਫੁੱਟ ਦਾ ਲੈਵਲ ਚੱਲ ਰਿਹਾ, ਔਰ ਇਹ ਜ਼ਮੀਨਾਂ ਬਹੁਤ ਮੱਲੜ ਹੈ,
ਹੂੰ
ਪਰ ਜਿਹਨੂੰ ਆਪਾਂ ਡਾਕਰ ਵਾਹਣ ਕਹਿ ਦਿੰਦੇ ਹਾਂ ਪੂਰੇ, ਸਾਡਾ ਤਾਂ ਹੁਣ ਰੇਸ ਲਾਈ ਜਿਵੇਂ ਉੱਥੇ ਦਾ ਪਾਣੀ ਸੁੱਕ ਗਿਆ, 2 ਦਿਨ ਧੁੱਪ ਪੈ ਗਈ ਤਾਂ ਉੱਪਰ ਹੋ ਜਾਂਦਾ ਹੈ, ਪਰੰਤੂ ਇਹ ਰਕਬਾ ਬਹੁਤ ਚੀੜਾ ਹੈ ਇਸ ਗੱਲ, ਇਹ ਬੜੀ ਮੁਸ਼ਕਲ ਨਾਲ ਬੱਤਰ ਆਉਣਗੇ ਵਾਹਣ ਕਣਕ ਵੇਲੇ
ਹੂੰ। ਬਾਪੂ ਜੀ, Punjab ਇਕਨੋਮਿਕਲੀ ਪਹਿਲਾਂ ਹੀ ਬਹੁਤ ਡਾਊਨ ਹੈ, 5 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ, ਉੱਤੋਂ ਏਡੀ ਵੱਡੀ ਇਹ ਮਾਰ ਹੈ, ਇੰਨਾ ਵੱਡਾ ਸੰਕਟ ਹੈ।
ਬਹੁਤ।
ਕੀ ਤੁਹਾਨੂੰ ਲੱਗਦਾ ਕਿ ਪੋਲੀਟੀਕਲੀ ਸਰਕਾਰਾਂ ਤਿਆਰ ਨੇ ਇਸ ਗੱਲ ਖਾਤਰ?
ਪੋਲੀਟੀਕਲੀ ਮੈਂ ਤਾਂ ਜਦੋਂ ਦੀ ਸਰਕਾਰ ਇਹ ਆਈ ਹੈ, ਮੈਂ ਤਾਂ ਇਹ ਇਕੱਲੀ ਐਡਵਰਟਾਈਜ਼ ਤੇ ਦੇਖੀ ਹੈ, ਇਹ ਤਾਂ ਇਕੱਲੀ ਕੇਵਲ ਤੇ ਕੇਵਲ ਇਸ਼ਤਿਹਾਰ ਬਾਜੀ ਸਰਕਾਰ ਤਾਂ। ਮੈਂ ਸਾਡੇ ਮਤਲਬ ਸਟੇਟ ਦਾ ਮੁੱਖ ਮੰਤਰੀ ਮੈਨੂੰ ਕਦੇ ਕਦੇ ਇੱਕ ਪੋਸਟਮੈਨ ਦੀ ਡਿਊਟੀ ਕਰਦਾ ਨਜ਼ਰ ਆਉਂਦਾ, ਕਿਸੇ ਪਟਵਾਰੀ ਨੂੰ ਚੋਣ ਪੱਤਰ ਦੇਣੇ ਤੇ ਕਿਸੇ ਆਂਗਣਵਾੜੀ ਨੂੰ ਉਹਦਾ ਨਿਯੁਕਤੀ ਪੱਤਰ ਦੇਣ ਜਾਂਦੇ ਨੇ। ਯਾਨੀ ਕਿ ਇਹ ਕੰਮ ਤਾਂ ਡਿਪਾਰਟਮੈਂਟਾਂ ਦੇ ਹੁੰਦੇ ਜੀ, ਉਹਨੂੰ ਤਾਂ ਉਹਦੀ ਸੋਚ ਤਾਂ ਬਹੁਤ ਵੱਡੀ ਹੋਣੀ ਚਾਹੀਦੀ ਹੈ। ਤੇ ਕੇਵਲ ਤੇ ਕੇਵਲ ਪ੍ਰਚਾਰ ਦੇ ਉੱਤੇ ਲੱਗੇ ਹੋਏ ਨੇ, ਹਰ ਇੱਕ ਚੀਜ਼ ਦੀ ਐਡਵਰਟਾਈਜ਼ ਦੇ ਉੱਤੇ ਲੱਗੇ ਹੋਏ ਨੇ ਬਸ, ਜਿੰਨਾ ਕਿ ਤੁਹਾਨੂੰ ਆਪਾਂ ਹਿਪਨੋਟਾਈਜ਼ ਨਹੀਂ ਕਰ ਲੈਂਦੇ, ਇਸ ਤਰ੍ਹਾਂ ਦਾ ਪ੍ਰਭਾਵ ਛੱਡਣ ਦੀ ਕੋਸ਼ਿਸ਼ ਹੈ ਇਹਨਾਂ ਦੀ ਬਸ।
ਤੁਹਾਨੂੰ ਇਹ ਲੱਗਦਾ ਜੇ ਤੁਸੀਂ ਪੋਲੀਟੀਕਲ ਨਾ ਹੁੰਦੇ ਤਾਂ ਸ਼ਾਇਦ ਤੁਹਾਨੂੰ ਇਸ ਨਜ਼ਰ ਨਾਲ ਨਾ ਦੇਖਿਆ ਜਾਂਦਾ, ਜਾਂ ਜਿਹੜੇ ਕਮੈਂਟਸ ਜਾਂ ਜਿਹੜਾ ਤੁਹਾਡੇ ਬਾਰੇ ਮੰਦਾ ਚੰਗਾ ਬੋਲਿਆ ਜਾਂਦਾ, ਸ਼ਾਇਦ ਸਰਕਾਰ ਇਸ ਗੱਲੋਂ ਡਰਦੀ ਹੈ?
ਬਿਲਕੁਲ, ਤੁਸੀਂ ਇਹ ਦੇਖੋ ਜੀ, ਬੇਟੇ ਦੀ ਮੌਤ ਹੋ ਜਾਂਦੀ ਹੈ, ਚਲੋ ਚਾਹੇ ਗੈਂਗਸਟਰਾਂ ਦਾ ਨਾਂ ਲਾਤਾ, ਚਾਹੇ ਕਿਸੇ ਦਾ ਲਾਤਾ, ਉਸ ਤੋਂ ਮਗਰੋਂ ਅਸੀਂ ਦੁਬਾਰਾ ਫਿਰ ਮੈਡੀਕਲ ਦਾ ਸਹਾਰਾ ਲੈ ਕੇ ਕੋਸ਼ਿਸ਼ਾਂ ਕਰਦੇ ਹਾਂ, ਤੁਹਾਡੇ ਭੈਣ ਭਰਾਵਾਂ ਦੀਆਂ ਅਰਦਾਸਾਂ ਦੇ ਨਾਲ ਵੀ ਅਸੀਂ ਫਿਰ ਤੋਂ ਜ਼ਿੰਦਗੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹਨਾ। ਫਿਰ ਵੀ ਸਾਡੇ ਹਸਪਤਾਲ ਦਾ ਰਿਕਾਰਡ ਚੁੱਕ ਲੈਂਦੇ ਨੇ। ਉਹ 4 ਮਹੀਨਿਆਂ ਦਾ ਬੱਚਾ ਕਿਹੜਾ ਬਾਗੀ ਹੈ, ਜਿਹੜਾ 15 ਮਿੰਟਾਂ ਦਾ ਬੱਚਾ ਜਨਮ ਲਿਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕੌਣ ਆ, ਮੈਂ ਕਿੱਥੇ ਜਨਮ ਲੈ ਰਿਹਾ। ਤਾਂ ਜਦੋਂ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਮੈਨੂੰ ਅਫਸਰਾਂ ਨੇ ਨਾਲ ਗੁਪਤ ਰੱਖਣ ਦੀ ਸ਼ਰਤ ਤੇ ਗੱਲ ਦੱਸਿਆ ਵੀ ਸਾਡੀ ਮਜਬੂਰੀ ਸੀ, ਸਾਡੇ ਡੰਡਾ ਦਿੱਤਾ ਗਿਆ ਸੀ, ਉਹਨਾਂ ਨੂੰ ਹੈਰਾਨ ਕਰੋ।
ਅੱਛਾ।
ਤਾਂ ਫਿਰ ਜਦੋਂ ਉਹ ਜ਼ਿੰਮੇਵਾਰ ਅਫਸਰ ਇਹ ਗੱਲ ਕਹਿੰਦੇ ਨੇ ਵੀ ਸਾਡੇ ਡੰਡਾ ਤੇ ਕਾਹਦੇ ਲਈ ਫਿਰ ਯਾਰ, ਅਸੀਂ ਕੋਈ ਬਾਗੀ ਥੋੜ੍ਹੀ ਆ। ਤੁਸੀਂ ਜਿਹੜੇ ਸਰਕਾਰ, ਮੈਂ ਇੱਕ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਪਰ ਜਿਹੜੇ ਇਹ ਨੁਮਾਇੰਦੇ ਨੇ ਅੱਜ ਸਰਕਾਰ ਚਲਾਉਣ ਵਾਲੇ, ਕਹਿੰਦੇ ਆ ਇਹਨਾਂ 'ਚ ਤੁਸੀਂ ਗੌਰ ਨਾਲ ਦੇਖੋ, ਕੋਈ ਆਸਟ੍ਰੇਲੀਆ ਢੋਈ ਜਾਂਦਾ, ਕੋਈ ਅਮਰੀਕਾ ਢੋਈ ਜਾਂਦਾ ਪੈਸੇ। ਓਏ ਅਸੀਂ ਸਾਰੇ ਸੰਸਾਰ 'ਚੋਂ ਇਕੱਠੇ ਲਿਆ ਕੇ, ਮੇਰਾ ਪੁੱਤ ਕਰੋੜਾਂ ਰੁਪਈਆ ਟੈਕਸ, ਔਰ ਮੈਂ ਮਰੇ ਹੋਏ ਦਾ ਟੈਕਸ ਵੀ ਅੱਜ ਭਰ ਰਿਹਾ। ਸਾਡੀ ਇੱਕ ਇੱਕ ਪਾਈ ਇੱਕ ਨੰਬਰ ਦੀ ਹੈ ਔਰ ਇੱਕ ਸਾਡਾ ਬੈਂਕ ਅਕਾਊਂਟ ਹੈ। ਕੋਈ ਮੇਰਾ ਟਰਸਟ ਨਹੀਂ ਬਣਿਆ ਹੋਇਆ, ਕੋਈ ਮੇਰੇ ਕੋਈ ਸਾਊਦੀ ਅਰਬ ਦੇ ਵਿੱਚ, ਦੁਬਈ ਦੇ ਵਿੱਚ ਮੇਰੇ ਅਕਾਊਂਟ ਨਹੀਂ ਖੁੱਲ੍ਹੇ ਹੋਏ ਕਿਤੇ। ਕਿਤੋਂ ਮਰਜ਼ੀ ਮੇਰੀ ਸਰਕਾਰ ਜਾਂਚ ਕਰ ਲੇ, ਮੈਂ ਤੁਹਾਡੇ ਕੈਮਰੇ ਤੇ ਕਹਿੰਦਾ ਇਹ ਗੱਲ। ਯਾਰ ਅਸੀਂ 100% ਇਮਾਨਦਾਰੀ ਨਾਲ ਜ਼ਿੰਦਗੀ ਜਿਉਣੀ ਚਾਹੁੰਦੇ ਹਾਂ, ਪਰ ਫਿਰ ਵੀ ਸਰਕਾਰ ਸਾਡਾ ਇਮਤਿਹਾਨ ਲੈਂਦੀ ਹੈ ਹਰ ਗੱਲ ਦੇ ਉੱਤੇ।
ਜਿਹੜਾ ਉਹ ਮਸਲਾ ਸੀਗਾ, ਤੁਸੀਂ ਕੰਪਲੇਂਟ ਦਿੱਤੀ ਹੈ ਉਹਦੀ ਕਿ ਪੈਸਾ ਬਹੁਤ ਸਾਰਾ ਆਇਆ, ਜਿਹੜਾ ਬਾਅਦ ਚ ਬੰਟੀ ਬੈਂਸ ਉਹਨਾਂ ਨੇ ਇੱਕ ਇੰਟਰਵਿਊ 'ਚ ਕਲੀਅਰ ਕੀਤਾ ਕਿ ਮੈਂ ਵੀ ਕੋਈ ਦੁਬਈ ਦਾ ਬੰਦਾ, ਉਹਨਾਂ ਨੂੰ ਕਿਹਾ ਕਿ ਦਿਓ, ਉਹ ਸੌਰਟ ਹੋ ਗਿਆ ਤੁਹਾਡਾ?
ਨਹੀਂ ਹੋਇਆ ਜੀ, ਹਲੇ ਚੱਲ ਰਿਹਾ।
ਔਰ ਉਹ ਪੈਸਾ ਆਇਆ ਨਹੀਂ ਤੁਹਾਡੇ ਕੋਲ?
ਨਹੀਂ ਆਇਆ ਜੀ।
ਸੋ ਇਹ ਬਹੁਤ ਵੱਡੀ ਸਮੱਸਿਆ ਹੈ। ਬਾਪੂ ਜੀ, ਆਖਰੀ ਸਵਾਲ ਹੈ ਕਿ ਬਹੁਤ ਲੋਕਾਂ ਨੂੰ ਆਸਾਂ ਨੇ, ਅੱਜ ਸਿੱਧੂ ਤੋਂ ਆਸਾਂ ਸੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਕਿਸਾਨ ਅੰਦੋਲਨ ਚ ਆਇਆ। ਤੁਹਾਡਾ ਧੰਨਵਾਦ, ਤੁਸੀਂ ਅੱਜ ਆਏ ਹੋ, ਤੁਸੀਂ ਉਹਦੀ ਪ੍ਰੈਜ਼ੈਂਸ ਸਾਨੂੰ ਫੀਲ ਕਰਾ ਰਹੇ ਹੋ।
ਬਿਲਕੁਲ, ਅੱਜ ਮੈਂ ਜਦੋਂ ਇੱਥੇ ਫਿਰ ਰਿਹਾ ਸੀ ਨਾ, ਮੈਨੂੰ ਇਹ ਲੱਗ ਰਿਹਾ ਸੀ ਜਿਹੜੀਆਂ ਮੇਰੀਆਂ ਕੋਸ਼ਿਸ਼ਾਂ ਬਹੁਤ ਥੋੜ੍ਹੀਆਂ ਨੇ। ਜੇ ਅੱਜ ਮੇਰਾ ਬੱਬਰ ਸ਼ੇਰ ਹੁੰਦਾ ਤਾਂ ਸ਼ਾਇਦ ਇੱਥੇ ਪਤਾ ਲੱਗਦਾ ਵੀ ਸਿੱਧੂ ਮੂਸੇਵਾਲਾ ਕਿਤੇ ਹੈਗਾ ਹੈ, ਕਿਉਂਕਿ ਮੈਂ ਓਨਾ ਤਾਂ ਨਹੀਂ ਕਰ ਸਕਦਾ।
ਹਾਏ ਹਾਏ।
ਮੈਂ ਆਪਣੇ ਲੋਕਾਂ ਤੋਂ ਮਾਫੀ ਚਾਹੁੰਦਾ ਇਸ ਗੱਲ ਦੇ ਵੀ ਆਪਾਂ ਬਹੁਤ ਵੱਡਾ ਇੱਕ ਸਰੋਤ ਨੂੰ ਖੋ ਲਿਆ, ਪਰੰਤੂ ਉਹਦੀ ਸੋਚ ਹੈ, ਉਹਨੂੰ ਮੈਂ ਜਿੰਦਾ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਜਿੰਨਾ ਕੁ ਵੀ ਮੈਂ ਕਰ ਸਕਦਾ ਹੋਇਆ ਹਮੇਸ਼ਾ ਤੁਹਾਡੇ ਨਾਲ ਖੜੂੰਗਾ।
ਕੱਲ੍ਹ ਨਾ ਮੁੰਡੇ ਉੱਥੇ ਗੱਲਾਂ ਕਰਦੇ ਸੀ, ਅਸੀਂ ਅਜਨਾਲੇ ਖੜੇ ਸੀ, ਸਾਰੇ ਕਲਾਕਾਰ ਆਈ ਜਾਂਦੇ ਉੱਥੇ, ਉਹਨਾਂ ਨੇ ਕਿਹਾ ਕਿ ਸਿੱਧੂ ਹੁੰਦਾ ਸ਼ਾਇਦ ਉਹ ਆਪ ਹੀ ਟਰੈਕਟਰ ਲੈ ਕੇ ਪਾਣੀ 'ਚ ਵੜ ਜਾਂਦਾ ਵੀ ਚਲਾਉਣਾ ਮੈਂ, ਤੁਸੀਂ ਪਿੱਛੇ ਬੈਠੋ।
ਬੜਾ ਬੜਾ ਸ਼ੌਕ ਹੈ। ਫਿਰ ਅਸੀਂ ਕਾਰਾਂ 'ਚ ਬਹਿ ਕੇ ਨਹੀਂ ਆਉਣਾ ਸੀ, ਫਿਰ ਅਸੀਂ 5911 ਲੈ ਕੇ ਆਉਣਾ ਸੀ। ਬਹੁਤ ਜ਼ਿਆਦਾ।
ਬਹੁਤ ਧੰਨਵਾਦ, ਤੁਸੀਂ ਆਏ ਹੋ ਇੱਥੇ, ਲੋਕਾਂ ਦੀ ਸੇਵਾ 'ਚ ਖੜੇ ਹੋ, ਬਹੁਤ ਧੰਨਵਾਦ ਤੁਹਾਡਾ।
Thank you ਬੇਟਾ ਤੁਹਾਡਾ।
ਓਏ ਹੋਏ, ਵਾਕਈ ਯਾਰ, ਜੇ ਸਿੱਧੂ ਬਾਈ ਹੁੰਦਾ ਨਾ ਤੇ ਵਾਕਈ ਉਹਨੇ ਕਹਿਣਾ ਸੀ ਪਿੱਛੇ ਹੋਵੋ, ਮੈਂ ਆਪ ਟਰੈਕਟਰ 'ਚ ਪਾਣੀ 'ਚ ਕੱਢਦਾ।
ਅੱਛਾ, ਵੇਖ ਲਓ ਬਾਪੂ ਜੀ ਦੇ ਮੂੰਹ ਹਜੇ ਵੀ ਮੇਰਾ ਬੱਬਰ ਸ਼ੇਰ ਹੁੰਦਾ।
ਹਾਏ।
ਤੇ ਇੱਕ ਮਾਂ ਪਿਓ ਵਾਸਤੇ ਹੀ ਬੜੀ ਚੀਜ਼ ਹੁੰਦੀ ਹੈ ਕਿ ਇਕਲੌਤਾ ਇਕਲੌਤਾ ਧੀ ਪੁੱਤਰ ਹੋਵੇ ਤੇ ਉਹ ਵੀ ਇਸ ਦੁਨੀਆ ਤੋਂ ਜਦੋਂ ਤੁਰ ਜਾਵੇ। ਤੇ ਹਜੇ ਤੱਕ ਵੀ ਵੇਖੋ ਕੀ ਕਰਨਾ ਹੈ, ਮਤਲਬ ਸਮਝ ਨਹੀਂ ਆਉਂਦੀ ਹੈ ਸਾਨੂੰ ਕਿ ਕਿਉਂ ਲੋਕਾਂ ਨੂੰ ਮਰਨ ਭੁੱਲ ਗਿਆ ਹੋਇਆ, ਕਿਉਂ ਲੋਕਾਂ ਨੂੰ ਇਹ ਭੁੱਲ ਗਿਆ ਹੋਇਆ ਕਿ ਅਸੀਂ ਇਹ ਦੁਨੀਆ ਛੱਡ ਕੇ ਜਾਣੀ ਹੈ, ਅੱਗੇ ਜਾ ਕੇ ਅਸੀਂ ਹਿਸਾਬ ਕਿਤਾਬ ਦੇਣਾ ਹੈ। ਪਤਾ ਨਹੀਂ ਕਿਉਂ ਲੋਕੀ ਇਸ ਦੁਨੀਆ ਨੂੰ ਮਤਲਬ ਸਮਝ ਕੇ ਬੈਠੇ ਨੇ ਕਿ ਅਸੀਂ ਇੱਥੇ ਹੀ ਰਹਿਣਾ।
ਅੱਛਾ ਦੇਖੋ, ਜਿਹੜਾ ਉਹਨਾਂ ਦਾ ਟਾਰਗੇਟ ਸੀਗਾ, ਠੀਕ ਹੈ ਜੀ, ਉਹਨਾਂ ਨੂੰ ਚਲੋ ਉਹਨਾਂ ਨੇ ਮਾਰ ਲਿਆ।
ਬਿਲਕੁਲ।
ਠੀਕ ਹੈ, ਮਾਰ ਲਿਆ, ਕਮ ਸੇ ਕਮ ਯਾਰ ਪਿੱਛੇ ਮਾਂ ਪਿਓ ਨੂੰ ਤਾਂ ਸੁੱਖ ਦੀ ਜ਼ਿੰਦਗੀ ਜੀ ਲੈਂਦੇ।
ਸੁੱਖ ਦੀ ਸਾਹ। ਉਹ ਕੀ ਕਹਿੰਦੇ ਸੀ
ਕਹਿੰਦਾ ਮੈਨੂੰ ਇੰਜ ਘੇਰਿਆ ਆਵੇ ਕਦੀ ਮੇਰੀ।
ਕਿ ਜਿਵੇਂ ਅਸੀਂ ਪਤਾ ਨਹੀਂ ਕਿੰਨੇ ਕੁ ਵੱਡੇ ਉਹ ਸਮਗਲਰ ਆ ਜਾਂ ਕੀ ਕਰਨੇ ਪਏ ਆ, ਅਸੀਂ ਇੱਕ ਇੱਕ ਰੁਪਏ ਦਾ ਟੈਕਸ ਪੇ ਕਰਨੇ ਪਏ ਆ ਤੇ ਸਰਕਾਰਾਂ ਸਾਨੂੰ ਜੀਣ ਨਹੀਂ ਦੇਣ ਦਈਆਂ ਹੈ।
ਹਾਂ। ਓਏ ਯਾਰ, ਇਹ ਇੰਜ ਨਹੀਂ ਹੋਣਾ ਚਾਹੀਦਾ, ਹੱਦ ਤੱਕ ਕਿ ਸਰਕਾਰ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾਉਣਾ ਚਾਹੀਦਾ ਹੈ ਕਿ ਯਾਰ ਇਹਨਾਂ ਦਾ ਜਿਹੜਾ ਵੀ ਇਹਨਾਂ ਦਾ ਮੁਲਜ਼ਮ ਸੀ ਨਾ, ਜਿਹਨੇ ਇਹ ਸਾਰਾ ਕੁਝ ਇਹਨਾਂ ਨੂੰ ਇਸ ਨੌਬਤ ਤੇ ਲਿਆ ਕੇ ਖਿਲਾਰਿਆ, ਇਹਨਾਂ ਨੂੰ ਇਨਸਾਫ ਦਿਲਾਉਣਾ ਚਾਹੀਦਾ ਸੀਗਾ।
ਸਾਥ ਦੇਣਾ ਚਾਹੀਦਾ ਸੀ।
ਪਰ ਹਕੂਮਤਾਂ ਨੇ ਇਨਸਾਫ ਕੀ ਦਿਵਾਉਣਾ, ਉਹ ਇਹਨਾਂ ਦੀਆਂ ਇਨਕੁਆਇਰੀਆਂ ਨਹੀਂ ਜਾਨ ਛੁੱਟਦੀਆਂ ਪਈਆਂ ਨੇ।
ਇਨਕੁਆਇਰੀਆਂ ਨੇ ਜਾਨ ਛੋੜੀਆਂ।
ਠੀਕ ਹੈ ਜੀ, ਆਹ ਕਿੱਥੋਂ ਆਇਆ ਜੀ, ਆਹ ਕਿਵੇਂ ਆਇਆ ਜੀ, ਆਹ ਉਹ ਕਹਿੰਦਾ ਮਰੇ ਦੇ ਵੀ, ਮੈਂ ਮਰੇ ਦਾ ਵੀ ਟੈਕਸ ਪੇ ਕਰਦਾ ਪਿਆ ਵਾਂ। ਠੀਕ ਹੈ, ਤੇ ਬਾਕੀ ਬਾਪੂ ਜੀ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਬਾਪੂ ਜੀ ਨੇ ਕਿਹਾ ਕਿ ਇਸ ਤੋਂ ਬਾਅਦ ਜਿਹੜਾ ਪਾਣੀ ਖੜਾ ਹੋਏਗਾ, ਠੀਕ ਉਹ ਨੋ ਡਾਊਟ, ਠੀਕ ਹੈ, ਹੁਣ ਉਸ ਤੋਂ ਬਾਅਦ ਜ਼ਾਹਰੀ ਗੱਲ ਜਿਹੜੀ ਮਸ਼ੀਨਰੀ ਡੁੱਬ ਗਈ ਹੈ, ਜ਼ਾਹਰੀ ਗੱਲ ਉਹਨੂੰ ਜ਼ੰਗ ਵੀ ਲੱਗਣਾ ਹੈ, ਠੀਕ ਹੈ, ਉਹਨੂੰ ਦੁਬਾਰਾ ਇੱਕ ਦਫਾ ਉਹ ਸਮਝ ਲਓ ਨਵੇਂ ਸਿਰੇ ਤੋਂ ਸਾਰੀ ਤਿਆਰ ਹੋਣੀ ਹੈ।
ਉਹਦੇ ਤੇ ਸਾਨੂੰ ਬਹੁਤਾ ਖੜਨ ਦੀ ਜ਼ਰੂਰਤ ਹੈ।
ਫਿਰ ਜਦੋਂ ਪਾਣੀ ਖੁਸ਼ਕ ਹੋਣਾ ਹੈ।